ਹਾਂ।
ਲੋ ਬਾਈ, ਹਾਂਜੀ ਮਾਟੀ ਪੱਖਾ ਲਾਈ ਬੈਠਾ ਤੂੰ।
ਕੀ ਗੱਲ ਜੀ? ਹੋਰ
ਐ ਇਹ ਦਿਨਾਂ ਚ ਤਾਂ ਬੰਦਾ ਵਿਹਲਾ ਨਹੀਂ ਹੁੰਦਾ, ਇਹ ਦਿਨਾਂ ਚ ਤਾਂ ਬੰਦਾ ਵਿਹਲਾ ਨਹੀਂ ਹੁੰਦਾ।
ਓ ਨਾ ਨਾ ਆਪਾਂ ਵਿਹਲੇ ਬੈਠੇ ਆ।
ਤਾਂ ਸਰਾਣੇ ਵੱਲ ਤੇ ਪੱਖਾ
ਹੋਰ ਕਿਆ,
ਆ ਜਾ ਫਿਰ ਤੂੰ।
ਹੈ।
ਇੱਥੇ ਬੈਠੇ ਤੇ ਪਾਣੀ ਪੂਣੀ ਪੀ ਕੇ ਹਟੇ ਤੇ ਮੁੰਡੇ।
ਅੱਛਾ ਅੱਛਾ।
ਉਹ ਆ ਜਾ, ਗੇੜਾ ਮਾਰਦੀ ਮੈਂ ਚਲੇ ਜਾਈਂ।
ਉਹ ਕਟਰ ਜਿਹਾ ਥੋੜਾ ਜਿਹਾ ਕਰਦਾ ਤਾ ਹਲੇ ਚਲਾਈਓ ਨਾ ਅੱਜ।
ਹਾਂ, ਨਹੀਂ ਆਂਟੀ, ਅੱਜ ਹੈ ਜੀ ਕਣਕਾਂ ਦਾ ਵੀ ਫਰਕ ਆ।
ਨਹੀਂ ਚਲਾਈਓ ਅੱਜ
ਆ ਜਾ।
ਹਾਂ।
ਫਿਰ ਆ ਵੱਡੇ ਜਿਹੜੇ ਕਿੱਲਾ ਉਹ ਕਟਰ ਜਿਹਾ ਲੱਗੇ ਹੋਏ।
ਹੂੰ। ਝਾੜ ਝੂੜ ਕਾ ਕਹਿੰਦਾ?
ਚਾਹ ਠੀਕ ਆ ਬਾਈ, ਉਹ ਦੇਖ ਲੈ ਤਿੰਨ ਕਿੱਲਾ ਵੱਢਿਆ, ਠੀਕ ਆ ਬਾਈ, ਕਿਰਪਾ ਮਹਾਰਾਜ ਦੀ।
ਹੂੰ, ਝਾੜ ਵਧੀਆ ਐਨ। ਹੂੰ ਹੂੰ। ਨਾ ਇੱਕ ਨਹੀਂ ਚਾਹੀਦਾ।
ਹੋਰ
ਇੱਕ ਹੋਰ ਹੁਣ ਨੈਟ ਪੂਰੀ ਦਸ ਦਿਨ ਮੈਂ ਮੌਸਮ ਸਾਫ਼ ਦੱਸਦਾ ਐਨ।
ਚੱਲ ਤਾਂ ਵੀ ਸ਼ੁਕਰ ਹੈ ਯਾਰ, ਵੱਢ ਹੋ ਜੂ ਸਭ ਦੀ, ਨਿਬੜ ਜਾਵੇ ਕੰਮ ਸਭ ਦਾ।
ਸਭ ਦੀ ਚੱਕ ਹੋ ਜੂਵੇ ਪੱਧਰ ਦਾ। ਹੂੰ।
ਇਹ ਤਾਂ ਪੰਦਰਾਂ ਕੁ ਦਿਨ ਦਾ ਕੰਮ ਹੈ ਸਾਰੇ ਹੀ।
ਪੰਦਰਾਂ ਦਿਨ ਚ ਪੰਦਰਾਂ ਦਾ ਬਹੁਤ ਕਹਿਤਾ ਤੈਂ ਹੈ।
ਪੰਦਰਾਂ ਦਿਨ ਤੱਕ ਕਿਤੇ ਜਾਣਾ, ਪੰਦਰਾਂ ਦਿਨ ਕਿਤੇ ਜਾਣਾ ਕੰਮ ਆ।
ਆ ਜਿਹੜਾ ਪੂਰੀ ਹਫਤਾ ਚੜਿਆ ਅੱਜ।
ਤਾਂ ਜੇ ਮੀਂਹ ਨਾ ਪੈਂਦਾ ਹੁਣ ਨੂੰ ਤੈਨੂੰ ਇੱਥੇ ਮਸ਼ੀਨ ਵਿਹਲੀ ਮਿਲ ਜਾਂਦੀ।
ਹਾਂ, ਆ ਜਿਹੜਾ ਹਫਤਾ ਚੜਨਾ ਏ, ਮੈਂ ਕਹਿੰਦਾ ਸੱਤਰ ਪਰਸੈਂਟ ਜਾਣੀ ਹੈ ਜੀ ਕਣਕ, ਸੱਤਰ ਅੱਸੀ।
ਸਹੀ ਗੱਲ ਆ ਜੀ। ਬਾਹਰ ਵਾਲਾ ਥ੍ਰੈਸ਼ਰ ਥ੍ਰੈਸ਼ਰ ਵਾਲਾ ਕੰਮ ਰਹੂਗਾ, ਬਾਕੀ ਕੰਮ ਨਿਬੜ ਜੂਗਾ।
ਹੂੰ। ਹਾਂ, ਬੂਟਾ ਬਹੁਤ ਹੈ ਐਤਕੀ।
ਬੂਟਾ ਬਹੁਤ ਆਪਣੇ ਐਤਕੀ। ਚੱਲ ਐਤਕੀ ਆਪਣਾ ਰੇਟ ਨਿਕਲ ਗਿਆ ਬਾਈ ਥੋੜਾ,
ਹਾਂ, ਐਤਕੀ ਬਾਈ ਅੱਜ ਇਕੱਠ ਦਾ ਸਾਡੇ ਪਿੰਡ ਤੇ ਰੇਟ ਕੱਢਿਆ ਏ।
ਬਹੁਤ ਵਧੀਆ ਕਰਿਆ ਬਾਈ।
ਦੱਸਿਓ ਬਾਈ ਆਪਣੇ ਆਪਣੇ ਇਲਾਕੇ 'ਚ ਤੁਹਾਡੇ 'ਚ ਕਿੰਨਾ ਕਿੰਨਾ ਏ, ਕਿਆ ਕਿਆ ਰੇਟ ਆ।
ਹੂੰ ਕਿਆ ਕਿਆ ਰੇਟ ਆਇਆ?
ਸਾਡੇ ਨਿਕਲਿਆ ਏ ਪਚਾਨਵੇਂ ਸੌ ਨਿਕਲਿਆ ਬਾਈ ਜਿਹੜੀ ਰੜੇ 'ਚ ਆ।
ਪਚਾਨਵੇਂ ਸੌ ਰੁਪਿਆ ਵਿੱਚੇ ਵੱਢਣੀ ਕੱਢਣੀ ਸਭ ਕੁਛ,
ਉਹਨਾਂ ਨੇ ਬਾਈ ਰੁੱਗ ਵੀ ਲਾਉਣੇ ਸਰੈਸਰ 'ਚ। ਹੁਣ ਕਈ ਇਹ 'ਚ ਭੁਲੇਖਾ ਖਾ ਜਾਂਦੇ ਆ ਵੀ ਇੰਨਾ ਰੇਟ।
ਸਾਰਾ ਕੁਛ ਕਰਨਾ ਜੀ। ਹਾਂ, ਜਿਹਦਾ ਬਾਈ ਜਿਵੇਂ ਦੋ ਸਾਲ ਇੱਕ ਸਾਲ ਦੇ ਬੂਟੇ ਉਹਦਾ ਪਚਾਨਵੇਂ ਸੌ ਲੱਗਣਾ, ਜਿਹਦੇ ਦੋ ਸਾਲ ਦੇ ਬੂਟੇ ਉਹਦਾ ਨੌ ਹਜ਼ਾਰ ਰੁਪਈਆ।
ਹੂੰ। ਨੌ ਹਜ਼ਾਰ ਵਿੱਚੇ ਉਹਨਾਂ ਨੇ ਕੱਢਣੀ ਆ ਬਾਈ।
ਸਿਰਫ ਚਾਹ ਚਾਹ ਦੇਣੀ ਹੈ, ਕੱਢਣੀ ਵੱਢਣੀ ਰਾਸ਼ਨ ਰੂਸਨ ਸਭ ਕੁਝ ਵਿੱਚ ਹੀ ਹੈ।
ਹਾਂ ਹਾਂ, ਚਾਹ ਦੋ ਟਾਈਮ ਦੇ ਦਿਓ, ਤਿੰਨ ਟਾਈਮ ਪੀ ਲਓ ਬਸ।
ਤਿੰਨ ਟਾਈਮ ਦੇ ਦੋ ਖੁਸ਼ੀ ਹੈ। ਸ਼ਾਮ ਨੂੰ ਜੇ ਲਾਲ ਭਾਈ ਪੀਣੀ ਉਹ ਇਹਨਾਂ ਦੀ ਕੋਈ ਗੱਲ ਨਹੀਂ, ਤਾਂ ਕੋਈ ਚੱਕਰ ਨਹੀਂ,
ਉਹ ਬਾਈ ਉਹ ਉਹ ਉੱਪਰ ਆ। ਉਹ ਜੇ ਮੰਨ ਲਓ ਵੀ ਕਾਹਲੀ ਆ, ਪਹਿਲਾਂ ਕਢਾਉਣੀ ਆ।
ਅਰੇ ਪੇਟੀ ਲੱਗ ਜੂ, ਕੋਈ ਗੱਲ ਨਹੀਂ।
ਹਾਂ ਹਾਂ, ਇਹ ਤਾਂ ਹੈ। ਦੱਸਿਓ ਬਾਈ ਤੁਹਾਡੇ ਕਿਆ ਨਿਕਲਿਆ ਏਰੀਆ 'ਚ।
ਹਾਂ ਹਾਂ, ਚੱਲੀ ਜਾਣਾ ਕੰਮ।
ਸਾਡੇ ਆ ਨਿਕਲਿਆ। ਹੂੰ, ਕਿਰਪੈਨ ਦਾ ਵੀ ਦੱਸ ਦਿਓ।
ਕੰਪੈਨ ਦਾ ਵੀ ਅਠਾਰਾਂ ਸੌ ਰੁਪਏ ਨਿਕਲ ਗਿਆ ਜੀ ਸਾਡੇ,
ਸਾਡੇ ਨਿਕਲਿਆ ਬਾਈ ਅਠਾਰਾਂ ਸੌ। ਅੱਜ ਮੇਰੀ ਸੋਝੀ 'ਚ ਬਾਈ ਸਾਡੇ ਪਿੰਡ ਪਹਿਲੀ ਵਾਰ ਇਕੱਠ ਹੋਇਆ
ਪਹਿਲੀ ਵਾਰ ਇਕੱਠ ਹੋਇਆ। ਦੇਖ ਜੀ, ਆ ਮੁੰਡੇ ਨੇ, ਸਰਪੰਚ ਨੇ ਸਾਡੇ ਨੇ ਵਧੀਆ ਕਰਿਆ, ਠੀਕ ਨਹੀਂ ਗੱਲ?
ਕਿ ਨਹੀਂ? ਹਾਂ, ਪਹਿਲੀ ਵਾਰ ਹੋਇਆ ਇਕੱਠ। ਚਲੋ ਹੁਣ ਜਿੰਨਾ ਮਰਜ਼ੀ ਆ, ਹੁਣ ਕਿਸੇ ਨੂੰ, ਹਾਂ, ਹੁਣ ਕਿਸੇ ਨੂੰ ਪੂਰੀ ਬੰਟੀ ਬਾਈ ਚੁੱਭੂਗਾ ਨਹੀਂ ਰੇਟ ਵੀ ਸਭ ਨੇ ਹੀ ਦਿੱਤਾ ਹੈ।
ਚੱਲ ਏਕਾ ਕਰਕੇ ਇੱਕ ਫਾਇਦਾ ਬਾਈ, ਚੁਭੂਗਾ ਨਹੀਂ। ਹੁਣ ਕਹਿੰਦੇ ਵੱਧ ਘਾਟ ਹੈ, ਮੈਂ ਚੁੱਪ ਕਰਕੇ ਵਢਾ ਲਓ, ਬਾਕੀ ਜਿੱਦਣ ਵੱਧ ਮੰਗੂ ਉਦਣ ਬਿਠਾ ਲਓ ਮੂਹਰੇ, ਫਿਰ
ਹਾਂ, ਵਧਾ ਲਓ, ਵਧਾ ਲਓ, ਕਹੀ ਜਾਓ ਸਾਡੀ ਵੱਢ ਦੇ ਜਾਂ ਰੇਟ ਦੇਣਾ।
ਉਹ ਫਿਰ ਹੈਗੇ ਫਿਰ।
ਹਾਂ, ਨਹੀਂ ਹੁਣ ਲੰਬੜਦਾਰ ਜਿਹੜੀ ਹੈਗੀ ਉਹਨੇ ਪੰਜ ਚਾਰ ਵਾਰ।
ਨਹੀਂ ਮੈਂ ਮੰਨ ਗਏ ਭਈਏ ਸਾਰੇ ਕਹਿੰਦੇ ਸਾਨੂੰ ਬਹੁਤ ਵਧੀਆ, ਪਰ ਭਈਆਂ ਨੇ ਮੈਂ ਭਈਆਂ ਨੇ ਇੱਕ ਗੱਲ ਵੀ ਕਹੀ ਆ, ਦੇਖੋ ਉੱਥੇ ਵੀ ਜ਼ਿਮੀਦਾਰ ਵੀ ਆਪਣੇ ਗਲਤ ਹੈ ਬਾਈ, ਕਿਤੇ ਛੇ ਵਿੱਘੇ ਦਾ ਕਿੱਲੇ ਹੀ ਦੱਸਣ ਉਹ ਫਿਰ ਗਲਤੀ ਹੈ।
ਹਾਂ ਹਾਂ, ਰੌਲਾ ਮੁੱਕ ਗਿਆ। ਹੂੰ। ਉਹਨਾਂ ਨੇ ਕਿਹਾ, ਉਹਨਾਂ ਨੇ ਪੰਚਾਇਤ ਪੰਚਾਇਤ ਨੇ ਕਿਹਾ ਬਾਈ ਬਈ ਜੇ ਤੁਹਾਨੂੰ ਰੌਲਾ ਲੱਗਦਾ ਪਹਿਲਾਂ ਤਾਂ ਆਪ ਤੁਸੀਂ।
ਉਹ ਭਈਆਂ ਨੇ ਇਹ ਗੱਲ ਪਹਿਲਾਂ ਕਹੀ ਹੈ, ਪਹਿਲਾਂ ਤੁਸੀਂ ਆਪ ਅਗਲੇ ਨੂੰ ਪਹਿਲਾਂ ਹੀ ਉੱਥੀ ਪਤਿਆ ਕੇ ਪੁੱਛ ਲਓ, ਨਹੀਂ ਮੰਨਦਾ ਫਿਰ ਤਾਂ ਪੰਚਾਇਤ ਫਿਰ ਤਾਂ ਬਾਈ ਪੰਚਾਇਤ ਨੇ ਜੋ ਕਰਤਾ ਠੀਕ ਹੈ।
ਹਾਂ, ਪੰਚਾਇਤ ਬੈਠੀ ਹੋਊ ਕਰਨਾ। ਬਿਲਕੁਲ ਬਿਲਕੁਲ।
ਠੀਕ ਨਹੀਂ ਗੱਲ?
ਹੂੰ।
ਨਹੀਂ, ਚੰਗੀ ਗੱਲ ਕਰੀ ਆ ਵੈਸੇ, ਚੰਗੀ ਗੱਲ ਆ, ਬਹੁਤ ਵਧੀਆ ਹੋਇਆ।
ਚੰਗੀ ਗੱਲ ਆ, ਬਹੁਤ ਵਧੀਆ ਹੋਇਆ ਅੱਜ। ਹੂੰ
ਪਹਿਲੀ ਵਾਰ ਸਾਡੇ ਪਿੰਡ 'ਚ ਰੇਟ ਖੁੱਲਿਆ।
ਹੂੰ।
ਨਹੀਂ ਪਹਿਲਾਂ ਇਹ ਆਮ ਭੌਲ 'ਚ ਖੁੱਲੇ ਕਰਦਾ ਰੇਟ,
ਹਾਂ, ਆਪਾਂ ਦੇ ਹਿਸਾਬ ਨਾਲ ਚੱਲਦੇ ਹੁੰਦੇ ਅਸੀਂ।
ਭੌਲ ਦੇ ਹਿਸਾਬ ਨਾਲ ਚੱਲੇ ਕਰਦੇ ਸੀ
ਚੱਲਦੇ ਗਿਆ ਤੂੰ ਤੱਕ ਲਾਉਨੇ ਆ ਵੀ ਭਾਈ ਉੱਥੇ ਇੰਨਾ, ਤੂੰ ਇੰਨਾ ਲੈ ਲਈ।
ਤੱਕ ਐਨਾ ਲੈ ਲਈ, ਬਸ ਆਹੀ ਕੋ ਹੁੰਦਾ।
ਹਾਂ
ਸਭ ਤੋਂ ਪਹਿਲਾਂ ਇਕਬਾਲ ਨਾਲ ਰੇਟ ਖੁੱਲੇ ਕਰਦਾ ਤਾ।
ਹਾਂ।
ਇਕਬਾਲ ਨੇ ਜ਼ਿਆਦਾ ਆਉਣਾ, ਸਰਦਾਰ ਜੀ ਦੇ ਦਿਓ ਬਾਰਾਂ ਸੌ ਰੁਪਈਆ।
ਹੂੰ।
ਜਦ ਕਿ ਸਾਡੀ ਸੋਝੀ ਦੀ ਜ਼ਿਆਦੇ ਅੱਠ ਸੌ ਤੇ ਚੱਲਿਆ ਤਾ ਕਿੱਲੇ ਨੂੰ, ਅੱਠ ਸੌ ਰੁਪਈਆ ਲੈ ਕਰਦਾ ਤਾ ਇਕਬਾਲ।
ਅੱਛਾ। ਹੂੰ ਹੂੰ
ਫੇਰ ਹੌਲੀ ਹੌਲੀ ਸੌ ਦੋ ਸੌ ਸੌ ਦੋ ਸੌ ਵੱਧਦੇ ਵੱਧਦੇ ਦੇਖ ਲੈ ਕਿੱਥੇ ਪਹੁੰਚ ਗਿਆ ਰੇਟ।
ਹੂੰ।
ਹੁਣ ਤਾਂ ਜੀਰੀ ਦਾ ਵੀ ਆਪਾਂ ਨੇ ਇੱਕ ਨਹੀਂ ਬੰਨਣਾ,
ਜੀਰੀ ਦਾ ਸਭ ਕਾਹੇ ਤੇ ਇੱਕਣੀ ਕਰੋ ਬਾਈ।
ਇੱਕ ਨਹੀਂ ਬੰਨਣਾ।
ਹੂੰ।
ਹੁਣ ਰਹਿ ਗਈ ਤੂੜੀ, ਤੂੜੀ ਦਾ ਦੋ ਹਜ਼ਾਰ ਰੁਪਇਆ ਬੰਨਤਾ ਬਾਈ ਕਿੱਲੇ ਦਾ, ਚੱਕ ਕੇ ਅੰਦਰ ਪਵਾਈ, ਚਾਹੇ ਦੂਰ ਤੇ ਆਉਣੀ ਚਾਹੇ ਆਪਣੀ ਨੇੜੇ ਤੇ।
ਅੱਛਾ, ਕਿੱਲੇ ਦੀ ਦਾ। ਹਾਂ, ਅੰਦਰ ਅੰਦਰ ਪਵਾਈ, ਅੰਦਰ ਪਵਾਈ।
ਨੇੜੇ ਚਲੋ ਮਾੜਾ ਮੋਟਾ ਘੱਟ ਵੱਧ ਵੀ ਹੋ ਸਕਦਾ, ਜਿਹੜੀ ਦੂਰ ਤੇ ਆਉਣੀ ਹੈ ਦੋ ਹਜ਼ਾਰ ਰੁਪਇਆ ਬੰਨਤਾ ਜੀ।
ਹੂੰ ਹੂੰ ਹੂੰ।
ਠੀਕ ਨਹੀਂ ਗੱਲ? ਰਹਿ ਗਈ ਹੁਣ ਗੋਹੇ ਟਰਾਲੀ ਭਰਨੀ।
ਨਾ ਅੱਜ ਤਾਂ ਜਿਹੜਾ ਕੋਈ ਮਰਜ਼ੀ ਕਰ ਲੈਂਦੇ।
ਨਾ ਮੰਨ ਕੇ ਸਾਰੇ ਕਹਿੰਦੇ ਚੱਲੋ
ਹਾਂ, ਸਭ ਸਭ ਮੰਨਦੇ ਤੇ ਕੋਈ ਆਏ ਨਹੀਂ ਹੈਗਾ ਵੀ ਇੱਕ ਦੀ ਸਲਾਹ ਨਾਲ ਚੱਲਦਾ ਤਾ।
ਜੱਲੂ ਨਹੀਂ ਤਾਂ ਕਹਿੰਦੇ ਮੰਨੇ।
ਕੌਣ?
ਉਹ ਸਾਲਾ ਸੰਜੇ ਹੀ ਬਹੁਤ ਟੱਪੇ ਸੰਜੇ,
ਹਾਂ।
ਉਹੀ ਉਹ ਜੱਲੂ ਆ ਨਾ ਨਾ
ਓਏ ਸੰਜੇ ਸਾਲਾ ਇੰਨਾ ਟੱਪੇ ਸੰਜੇ, ਸੰਜੇ ਸੰਜੇ ਜੀ ਦਾ ਕੋਈ ਟੱਪੇ ਹੀ ਨਹੀਂ।
ਅੱਛਾ।
ਉਹਦਾ ਨਹਿਰ ਨੂੰ ਚੱਲਿਆ ਨਾ, ਕਹਿੰਦਾ ਹਮ ਤੋਂ ਛੋੜ ਚੱਲੇ।
ਹਾਂ, ਕਹਿੰਦਾ
ਮੈਂ ਕਿੱਥੇ ਨੂੰ ਚੱਲਿਆ? ਕਹਿੰਦਾ ਹਮ ਤੋਂ ਮਾਲਾ ਛੋੜ ਚੱਲੇ ਕਹਿੰਦਾ।
ਓਏ ਕਹਿੰਦਾ
ਨਹੀਂ ਦੇਖ ਰਮੇਸ਼ ਨੇ ਕਿੱਡੀ ਕਿੱਡੀ ਪਾਰਟੀਆਂ ਬੈਠੀਆਂ ਦੋਏ ਦੋਏ ਰਮੇਸ਼ ਦੀ ਸਭ ਤੋਂ ਬੜੀਆਂ ਪਾਰਟੀਆਂ, ਉਹ ਨਹੀਂ ਬੋਲੇ ਜਮੀ ਦੋਏ ਜਾਣੇ।
ਹਾਂ, ਉਹ ਕਹਿੰਦਾ ਠੀਕ ਆ। ਹਾਂ ਹਾਂ
ਉਹ ਕਹਿੰਦਾ ਠੀਕ ਹੈ ਜੋ ਕਰਤਾ ਠੀਕ ਹੈ।
ਹਾਂ।
ਕਹਿੰਦਾ ਜਿਹੜਾ ਇਹ ਸਾਲਾ ਸੰਜੇ ਸਾਲਾ ਸਭ ਤੋਂ ਵੱਧ ਦੋ ਦੋ ਫੁੱਟ ਟੱਪੇ ਉੱਪਰ ਨੂੰ
ਸੰਜੇ ਕਹਿੰਦਾ ਪਹਿਲਾਂ ਚਾਲੀ ਰੁਪਏ ਦੁੱਧ ਦਾ, ਹੁਣ ਸੱਠ ਹੋ ਗਿਆ।
ਆ ਦੁੱਧ ਪਰ ਦੁੱਧ ਪਰ ਲਿਆ ਗੱਲ ਨੂੰ।
ਹਾਂ, ਉਹ ਹੁਣ ਜਿਹੜਾ ਤੁਹਾਨੂੰ ਦਿੰਦੇ ਉਹ ਵੀ ਸਾਨੂੰ ਦਿੰਦਾ ਉਹ।
ਹਾਂ
ਚੱਲ ਤੂੰ ਵੀਹ ਸਾਤੇ ਵੱਧ ਲੈ ਲੈ ਭਾਈ ਹੈ।
ਕਹਿੰਦਾ ਚੌਲ ਮਹਿੰਗੇ ਹੋ ਗਏ, ਜਿਹੜੇ ਚੌਲ ਤੁਹਾਨੂੰ ਰੇਟ ਦਿੰਦਾ ਉਹ ਵੀ ਸਾਨੂੰ ਦਿੰਦਾ।
ਸਾਨੂੰ ਦਿੰਦਾ,
ਸਾਨੂੰ ਕਿ ਸਾਡੇ ਕਿਹੜੇ ਕਾਰਡ ਬਣੇ ਪਏ ਉਰੇ ਕਿ ਨਹੀਂ?
ਸੱਚੀ ਗੱਲ ਆ ਜੀ, ਐਕ ਨਹੀਂ ਕਰਦਾ ਤਾ।
ਹਾਂ,
ਲਓ ਜੀ ਸਾਡਾ ਇੱਕ ਫੋਰਮੈਨ ਹੋਰ ਆ ਗਿਆ। ਵੀ ਗੁਰੀ ਬਾਈ ਪਾਣੀ ਪੀਓ ਮਹਾਰਾਜ, ਸਤਿ ਸ਼੍ਰੀ ਅਕਾਲ ਬੁਲਾਓ ਬੰਦੇ ਨੂੰ।
ਇਹ ਫੋਰਮੈਨ।
ਫੋਰਮੈਨ ਹੈ, ਬਾਅਦ ਚੋਂ ਆਉਂਦਾ
ਅੱਛਾ।
ਇਹ ਹੁਣ ਆ ਗਿਆ ਫੋਰਮੈਨ ਸਾਡਾ ਹੋਰ।
ਤੇ ਬਿੱਟੂ ਬੜਾ ਬਾਅਦ ਚੋਂ ਆਉਂਦਾ। ਹੁਣ ਇਹਨੇ ਇਹਨਾਂ ਨੂੰ ਦੱਸਣਾ।
ਯਾਨੀ ਸੰਜੇ ਜਾ ਟੱਪਿਆ, ਮੈਂ ਤੂੰ ਫੇਰ ਬਾਅਦ ਚ ਭਰੀ ਦੇ ਉੱਲੇ ਵੀ ਲੁਕਦਾ।
ਹੂੰ ਹੂੰ। ਫਿਰ ਟਿਕ ਵੀ ਗਿਆ ਸਭ ਤੋਂ ਪਹਿਲਾਂ। ਆ ਗੱਲਾਂ ਬਾਈ
ਚਲੋ
ਕਣਕ ਵੱਢਣੇ ਤੇ ਬਹੁਤ ਚੱਲਦੇ ਐ, ਕਣਕ ਵੱਢਣੇ ਤੇ ਮੈਂ ਕਣਕ ਨੂੰ ਨਹੀਂ ਮੰਨਦਾ।
ਹੈ, ਕਹਿੰਦਾ ਹਮਸੇ ਨਹੀਂ ਹੋਗਾ।
ਯਾਰ ਪਰ ਭਰਾ ਅਸੀਂ
ਭਾਈ ਗੱਲ ਕਿਆ ਹੋਈ, ਸਾਡੇ ਦਸ ਕਹਿੰਦੇ ਦਸ ਹਜ਼ਾਰ ਲੈਣਾ ਬਈ ਅਸੀਂ ਵੀ ਡਰੰਮੀ ਕਰੂੰਗੇ ਪਚਾਨਵੇਂ ਸੌ ਦੀ ਡਰੰਮੀ ਨਹੀਂ ਕਰਨੀ। ਡਰੰਮੀ ਦਾ ਮਤਲਬ ਬਾਈ ਬਈ ਸਰੈਸਰ ਚੋਂ ਰੁੱਗ ਨਹੀਂ ਲਾਉਣੇ, ਠੀਕ ਆ।
ਲੋਕੇ ਹੀ ਲਾਉਣੇ ਆ।
ਫਿਰ ਬੰਦੇ ਸਾਡੇ ਕਹਿੰਦੇ ਵੀ ਤੂੰ ਪੰਜ ਸੌ ਚ ਕਿੱਲਾ ਕੱਢ ਦੂੰਗਾ। ਆਹ ਗੱਲਾਂ ਬਾਈ, ਦੱਸਿਓ ਬਾਈ ਜ਼ਰੂਰ।
ਬਹੁਤ ਵਧੀਆ ਰੌਣਕ ਲੱਗੀ ਅੱਜ ਪੂਰੀ, ਅੱਜ ਤਾਂ ਹੀ ਰਾਮ ਲੋਟ ਹੋਇਆ ਸਾਰਾ।
ਪੂਰੀ ਪੂਰੀ ਅ
ਚੱਲ ਇੱਕ ਤੇ ਆਪਣੇ ਭਈਏ ਹੈ ਵੀ ਜ਼ਿਆਦਾ ਬੰਦੇ ਹੈਗੇ ਆਪਣੇ ਐਤਕੀ, ਦੇਖ ਲੈ ਆਪਣੇ ਜਿੰਨੇ ਭਈਆ ਕਿਤੇ ਨਹੀਂ ਹੈਗਾ,
ਹੈ ਵੀ ਜ਼ਿਆਦਾ। ਹੂੰ। ਕਿਤੇ ਨਹੀਂ ਹੈਗਾ ਪੂਰੀ ਆਪਣੇ ਵਢਾਈ ਵੀ ਸਭ ਤੋਂ ਜ਼ਿਆਦਾ ਲਿੱਕ ਚ ਬੂਟਾ ਬਹੁਤ ਆਪਣੇ।
ਬੜਾਈ ਹੈਗੀ ਵੀ ਆ, ਆਈ ਹੈਗੀ ਆ। ਮੇਰੇ ਕੋਲ ਹੁਣ ਵੀ ਦਿਲ ਤੂੰ ਸਾਰਾ ਵੀਹ ਕਿੱਲੇ ਵੰਡ ਚ ਪਏ ਆ ਇਕੱਠੇ,
ਫੇਰ ਫੇਰ
ਜਿਹੜੇ ਹੁਣ ਬੇ ਕੱਢਣੇ
ਹੂੰ। ਪਰ ਐਤਕੀ ਬਾਈ ਦੂਏ ਰੋਨੇ ਆ ਤੂੜੀ ਵਾਲੀ ਮਸ਼ੀਨ ਵਾਲੇ।
ਤੂੜੀ ਦਾ ਹੀ ਰੋਣਾ ਬਾਈ ਯਾਰ, ਤੂੜੀ ਦਾ ਰੇਟ ਹੀ ਕੋਈ ਨਹੀਂ।
ਹਾਂ।
ਹੁਣ ਤਾਂ ਸੁਣਿਆ ਅੱਜ ਕਹਿੰਦੇ ਆ ਇਹ ਵੀ ਗੱਠਾਂ ਲੱਗ
ਤੂੜੀ ਵਾਲੇ ਰੇਟ ਟਰਾਲੀ ਵਾਲੇ ਦਾ ਨਹੀਂ ਰੇਟ ਬੰਨੇ ਆ,
ਹੈ,
ਗਈਆਂ ਬਣਨ।
ਤੂੜੀ ਟਰਾਲੀ ਵਾਲੇ ਦਾ ਨਹੀਂ ਰੇਟ ਬੰਨੇ।
ਉਹ ਬਣਦਾ ਹੀ ਨਹੀਂ ਰੇਟ ਭਈਏ।
ਉਹ ਬਾਬੇ ਆ ਕਹਿੰਦੇ ਇਹਦੀਆਂ ਵੀ ਗੱਠਾਂ ਲੱਗ ਗਏ ਬਣਾਉਣ।
ਹਾਂ। ਅੱਛਾ।
ਹੋਰ ਕਟਰ ਮਾਰਦੇ ਆ,
ਕਟਰ ਮਾਰ ਕੇ ਕਹਿੰਦੇ।
ਹੂੰ
ਪੰਦਰਾਂ ਸੌ ਰੁਪਏ ਕਿੱਲਾ।
ਚੱਲ ਛੁੱਟੀ ਆ ਜੀ।
ਇਕੱਠਾ ਬਣ ਗਿਆ ਬਾਈ, ਤੂੜੀ ਤਾਂ ਮਿਲਣੀ ਨਹੀਂ ਫਿਰ।
ਹੂੰ
ਮੈਂ ਲਿਖਦੀ ਡੰਗਰ ਵੀ ਬਹੁਤ ਘਟ ਗਏ, ਡੰਗਰ ਹੈ ਨਹੀਂ ਪਿੰਡਾਂ 'ਚ ਬਾਈ।
ਹੂੰ ਡੰਗਰ ਮੈਂ ਪੜਿਆ ਤਾਂ ਇੱਕ ਦਿਨ ਅਖਬਾਰ 'ਚ, ਡੰਗਰ ਵੀ ਘਟ ਗਏ।
ਅਸੀਂ ਰੋਜ਼ ਬਹੁਤ ਘੁੰਮਦੇ ਆ।
ਹਾਂ
ਤੂੰ ਆ ਮੋਟਰਸਾਈਕਲ ਤੇ ਦੇਖ ਲੈ ਕਿੰਨਾ ਚਲਾਤਾ ਹੋਣਾ ਮੈਂ ਹੈ, ਮਹੀਨਾ ਹੋਇਆ ਨਹੀਂ ਹੋਣਾ।
ਹੂੰ ਮੈਨੂੰ ਦਾਦਾ ਤਾਂ ਮਨਾ ਹਾਂ ਪੂਰੀ ਕਿੰਨਾ ਚੱਲ ਗਿਆ?
ਆ ਦੇਖ ਲੈ ਉੱਪਰ ਨੂੰ,
ਚੌਵੀ ਸੌ।
ਚੌਵੀ ਸੌ ਚੱਲ ਗਿਆ। ਕਿੰਨੇ ਦਿਨ ਹੋ ਗਏ ਲੱਤੇ ਨੂੰ?
ਅਰੇ ਮਹੀਨਾ ਹੋਇਆ ਨਹੀਂ ਹੋਣਾ।
ਅੱਛਾ।
ਰੋਜ਼ ਸੌ ਸਵਾ ਸੌ ਕਿਲੋਮੀਟਰ ਮਾ ਡੰਗਰ ਨਹੀਂ ਪਰ ਮਿਲਦਾ, ਡੰਗਰ ਨਹੀਂ ਮਿਲਦਾ ਬਾਈ,
ਹੂੰ ਕਿਸੇ ਨੇ ਬਾਈ ਡੰਗਰ ਵੇਚਣਾ ਹੋਵੇ, ਖਰੀਦਣਾ ਹੋਵੇ, ਕੱਟਾ ਬੱਚਾ, ਕੱਟਾ ਬੱਚਾ ਵੀ ਬਾਈ ਬੰਟੀ ਨਾਲ ਬਾਈ ਸੰਪਰਕ ਕਰ ਲਿਓ।
ਚੱਲੀ ਜਾਂਦਾ ਦਾ ਜਗਾੜ ਸਾਡਾ।
ਇਹ ਵਪਾਰੀ ਸਾਡੇ ਵਾਲਾ ਪੂਰਾ। ਲਓ ਜੀ, ਹਾਂਜੀ ਬਾਈ, ਬੰਦਾ ਘੰਟੇ 'ਚ ਘੰਟੇ 'ਚ ਲੱਭਿਆ ਉਰੇ ਨਦੀ ਹੈ ਇਹ ਬਾਈ।
ਸਤਿ ਸ਼੍ਰੀ ਅਕਾਲ ਜੀ।
ਹੈਂ
ਬਾਈ ਉਰੇ ਹੈ ਔਖਾ ਹੈ, ਨਾ ਪਾਣੀ ਨਾ ਚਾਹ, ਉਹ ਉੱਥੇ ਦੇ ਲੱਗੇ ਪਏ ਆ ਕੱਢਣ।
ਹਾਂ, ਇਹ ਨਦੀ ਆ ਬਾਈ ਸਾਰੀ। ਠੀਕ ਹੈ, ਸਵੇਰ ਤੇ ਚੱਲਦਾ ਉਰੇ।
ਕੱਲ ਦਾ ਕੱਲ ਸਵੇਰ ਦਾ ਚੱਲਦਾ, ਦੋ ਦਿਹਾੜੀਆਂ ਹੋ ਗਈਆਂ।
ਅੱਛਾ, ਮੈਂ ਕਿਹਾ ਅੱਜ ਤਾਂ ਹੀ ਨਹੀਂ ਦੇਖਿਆ ਤੂੰ ਸਵੇਰੋਂ ਗੁਰਦੁਆਰੇ 'ਚ।
ਮੈਂ ਦੋ ਦਿਨ ਹੋ ਗਏ ਪਿੰਡ ਆਏ ਨਹੀਂ,
ਅੱਛਾ, ਕੱਲ ਨੂੰ ਆ ਜੀ।
ਹੁਣ ਵੀ ਹਨੇਰਾ ਹੋ ਜਾਣਾ। ਕੱਲ੍ਹ ਦਾ ਕਣਕ ਵਢਾਉਣੀ ਆ, ਕੱਲ੍ਹ ਪਿੰਡੇ ਆ,
ਅੱਛਾ,
ਕੱਲ੍ਹ ਲੈ ਕੇ ਮਹਾਰਾਜ ਦਾ ਨਾਮ ਸ਼ੁਰੂ ਕਰੀਏ ਪਿੰਡ ਕੋਲ ਤੇ
ਉਹ ਉੱਥੇ ਤਾਂ ਕਰਨਾ ਨਾ, ਉਹ ਉਹੀ ਵੱਢਣੀ ਆ।
ਕਿੱਲਾ ਵੱਢਣਾ।
ਆ ਕਿਹੜੀ ਕਣਕ ਦੀ ਉਹ ਜਿਹੜੀ ਸਪੈਸ਼ਲ ਜੀ ਕਹਿੰਦੇ ਤੇ ਕਿਆ ਨਾਮ ਉਹਦਾ?
ਨਹੀਂ ਨਹੀਂ ਨਹੀਂ, ਉਹ ਨਹੀਂ, ਦੋਈ ਅੱਠ ਸੌ ਉਣੱਤਰ
ਅੱਛਾ, ਅੱਠ ਸੌ ਉਣੱਤਰ ਵੱਢਣੀ ਬਾਈ ਜੱਗੇ ਨੇ।
ਇੱਕ ਕਿੱਲਾ।
ਤਿੰਨ ਸੌ ਸਤਾਈ ਮੈਂ, ਤਿੰਨ ਸੌ ਛੱਬੀ ਮੈਂ, ਬਾਕੀ ਇਹ ਹੋਰਾਂ ਦਾ ਬੀਜ ਪਤਾ ਨਹੀਂ ਕਈ।
ਮੈਂ ਤਾਂ ਅੱਠ ਸੌ ਛੱਬੀ ਆ, ਅੱਠ ਸੌ ਉਣੱਤਰ ਆ, ਮੈਂ ਦੋਏ ਬੀਜ ਆ, ਤੀਆ ਬੀਜ ਨਹੀਂ ਕੋਈ।
ਹੂੰ ਅੱਛਾ, ਚਲੋ ਹੁਣ ਆਹ ਚ ਬੰਟੀ ਵੀ ਆਇਓ ਕਹਿੰਦਾ ਤਾਂ ਵੀ ਜਿਹੜਾ ਆਪ ਤਾਂ ਇਹ ਸੱਤਰ ਪਰਸੈਂਟ ਵੱਢ ਹੋ ਜਾਣੀ ਜੀ ਕਣਕ ਹਨਾ, ਬੂਟੇ ਬਾਟੇ ਵਾਲੀ ਖੜੀ ਰਹਿਣੀ ਆ
ਵੱਢ ਹੋ ਜਾਣੀ ਜੀ ਵੱਢ। ਬੂਟਿਆਂ ਵਾਲੀ ਵੀ ਲੇਬਰ ਬਹੁਤ ਬਹੁਤ ਭਾਈ ਹੈ
ਨਾ। ਲੇਬਰ ਬਹੁਤ, ਹਾਂ
ਐਤਕੀ, ਲੇਬਰ ਬਹੁਤ ਆ।
ਹੂੰ ਲੇਬਰ ਦਾ ਕਿਆ ਲਿਖਿਆ ਐਤਕੀ? ਇਹ ਇਹ ਕਾਹ ਚ ਆ ਗਈ? ਟੱਪਰੀਆਂ ਚ ਆ ਗਈ ਕਿ ਮਾਣੂ ਚ ਆ ਗਈ ਮੰਡ ਚ?
ਟੱਪਰੀਆਂ ਮੰਡ ਦਾ ਅੱਗੇ ਆ, ਇਹ ਤਾਂ ਟੱਪਰੀਆਂ ਹੀ ਆ।
ਅੱਛਾ, ਹੂੰ ਦੇਖ ਲਓ ਬਾਈ, ਆ ਪਾਣੀ ਟੁੱਟਿਆ ਤਾਂ ਇੱਥੇ ਨੂੰ ਸਾਰੇ ਨੂੰ ਪਾਣੀ ਚੱਲਦਾ ਤਾ,
ਉਹ ਤੱਕ ਚੱਲ ਚੜ ਗਿਆ ਤਾਂ ਬੰਨ ਤੱਕ, ਉਹ ਬੰਨ ਤੱਕ।
ਐਂ ਚੜ ਗਿਆ ਤਾਂ ਫੇਰ। ਇਹ ਸਾਰੀ ਨਦੀ ਵਾਲੀ ਜ਼ਮੀਨ ਕਹਿੰਦੇ ਨੇ, ਹੈ ਰਜਿਸਟਰੀ ਆ ਨਾ।
ਹਾਂ,
ਚਲੋ ਆਪਣਾ ਹਿਸਾਬ ਉਹਨਾਂ ਦਾ।
ਉੱਥੇ ਜੇ ਫਾਲਾਂ ਚੱਲਦੀਆਂ ਉੱਥੇ ਕਣਕ ਦੀਆਂ ਸਾਹਮਣੇ ਪਾੜ ਦੇ ਵਿੱਚ ਬੱਚੇ ਚੁੱਚੇ ਬਹੁਤ।
ਉਹ ਉੱਥੇ ਜੱਗੇ ਜੇ ਆ ਨੱਕਾ ਖੁੱਲ ਜਾਵੇ, ਇੱਥੇ ਨੱਕਾ ਲੱਗ ਜਾਂਦਾ ਛੇਤੀ ਉਹ।
ਹਾਂ ਆਏ ਨੂੰ ਆਦੇ ਲਾਇਆ ਵਾ ਆਦੇ ਡੈਮੋ, ਆਦੇ ਡੈਮੋ ਕਰੀ ਨੀ।
ਹਾਂ, ਪੱਲੀ ਨਾਲ ਲਾਇਆ ਵਾ ਹੁਣ ਰੇਤਾ ਨਾ ਇਹ, ਪਰ ਇੱਥੇ ਪਾਣੀ ਵੀ ਥੱਲੇ ਰੁੱਕ ਕੇ ਹੀ ਚੱਲਣਾ। ਆਹ ਦੇਖ ਲਓ ਬਾਈ, ਕਣਕਾਂ ਸਾਡੇ ਵਾਲੇ ਵਾਂਗੂ ਹੀ ਖੜੀਆਂ ਐਨ ਟਾਕਰ ਚ।
ਕਣਕ ਤਾਂ ਸਾਂਭਣ ਤੋਂ ਹੁੰਦੀ ਆ,
ਹੂੰ
ਰੇਤੇ ਡੱਕਾ ਕੋਈ ਨਾ। ਤੇ ਥੋੜਾ ਜ਼ਿਆਦਾ ਰੇਤਾ, ਸਾਲ ਦੇ ਬੂਟੇ ਹੋ ਗਏ ਦੇਖ ਲਾ, ਦੂਆ ਸਾਲ ਲੱਗ ਗਿਆ ਇਹਨਾਂ ਨੂੰ।
ਹੂੰ ਆਹੋ, ਤੇਰਾਂ ਚੌਦਾਂ ਮਹੀਨੇ ਹੋ ਗਏ।
ਹੂੰ ਆ ਚੌਦਾਂ ਮਹੀਨੇ ਵਾਲੀ ਛਟਿੰਗ
ਲੈ ਆਹ ਕੁਝ ਵੀ ਨਹੀਂ ਕਰਿਆ ਇਹਨੇ ਤਾਂ,
ਆ। ਇਹਨੂੰ ਮਿਲਿਆ ਕੋਈ ਦਾਣਾ ਪਾਣੀ।
ਇਹਨੂੰ ਲੱਗਿਆ ਕੋਈ।
ਆ ਕਿਆ ਉਰੇ? ਅੱਛਾ
ਪਾਣੀ ਤੇ ਹਟ ਜਾਂਦਾ।
ਅੱਛਾ, ਦੂਆ ਡਾਊਨ ਕਰਕੇ ਲਾਇਆ ਹੋਇਆ। ਬੱਲ ਵਾਹ, ਆ ਗਈ ਬਾਈ ਨਦੀ।
ਇਹਨਾਂ ਦਾ ਖੇਤ ਹੜਾ ਲੇਗੀ ਉਹ ਤੱਕ ਤਾਂ ਇਹ।
ਅੱਛਾ,
ਦੇਖਤਾ ਕਿਹੜੇ ਹਿਸਾਬ ਨਾਲ ਚੱਲੇ, ਉਹ ਦੇਖਤਾ ਚੱਠਾ ਪਿਆ
ਉਹ ਉਹਦੇ ਬਾਈ ਚੱਠਾ ਪਿਆ ਆ ਉਹਦੇ ਸਣੇ ਬੋਰ ਆ ਇਹ।
ਸਣੇ ਬੋਰ। ਆ ਸਿਵੇ ਵੀ ਲੈ ਗਈ ਅੱਧੇ।
ਆਹ ਬਾਈ ਖਤਮੇ ਕਰ ਗਈ ਇੱਧਰ ਨੂੰ।
ਆਹ ਦੇਖ ਸਿਵੇ ਅੱਧੇ ਬਗਲ ਬਗਲ ਦੇ ਨਾਲੇ ਲੈ ਗਈ।
ਉਹ ਥੋੜੀ ਸਿਵੇ ਵੀ ਗਏ। ਆ ਬਾਈ ਸਿਵੇ ਤੇ ਆ ਬਗਲ ਗਿਰ ਗਿਆ ਥੱਲੇ।
ਉਰੇ ਦੇਖ ਲਾ ਤੂੰ ਦਲਵੀਰ, ਜੇ ਪਾਣੀ ਕਿਹੜੇ ਹਿਸਾਬ ਨਾਲ ਚੱਲਦਾ ਹੋਣਾ।
ਜੇ ਮੈਂ ਕਹਿੰਦਾ ਬੰਦਾ ਭੁੱਲੇ ਵੜ ਕੇ ਰਹਿ ਜਾਂਦਾ ਉਰੇ।
ਦਸ ਪੰਜ ਫੁੱਟ ਉੱਪਰ ਵੀ ਤਾਂ
ਬੱਲ ਬੱਲ, ਇਹ ਬਾਈ ਘੱਟੋ ਘੱਟ ਕਿੰਨਾ ਜਗ੍ਹਾ ਤੀਹ ਫੁੱਟ ਤਾਂ ਹੋਊਗਾ, ਤੀਹ ਫੁੱਟ ਡੂੰਘਾ ਬਾਈ ਸਾਤੇ।
ਵੀਹ ਫੁੱਟ ਡੂੰਘਾ ਹੋਊਗਾ।
ਆ ਉਰੇ ਖੇਤ ਤੇ ਬਾਈ ਸਾਰੇ ਚੱਕ ਲੇਗੀ ਸਾਰੀ ਜਿੱਧਰ ਨੂੰ ਮੂੰਹ ਹੋਇਆ।
ਚੱਕ ਲੇਗੀ ਰੇਤਾ ਦੇਖਿਆ ਕੰਮ ਦਾ ਕੱਢ ਕੇ ਰਸਤਾ ਹੈ ਨਹੀਂ।
ਚੱਕਰ ਤਾਂ ਉਹੀ, ਰਸਤਾ ਤਾਂ ਫਿਰ ਬਣਾਉਣਾ ਪੈਣਾ। ਆ ਦੇ ਇਹ ਬਾਈ ਸਾਰੇ ਖੇਤ ਤੇ। ਚਲੋ ਭਾਈ ਉਹਨੇ ਤਾਂ ਆਪਣਾ ਰਾਹ ਬਣਾ ਹੀ ਲੈਣਾ ਨਾ, ਮੰਗਣਾ ਤਾਂ ਉਹਨੇ ਹੈਗਾ ਹੀ ਕਿਤੇ ਨੂੰ। ਆ ਗੰਨਾ ਇਹਦੇ ਵਿੱਚ ਨਾ, ਗੰਨਾ ਤਾਂ ਕਿ ਉਰੇ ਬਹੁਤ ਤੁਰਦਾ ਹੋਣਾ।
ਹਾਂ ਗੰਨਾ ਦੇਖਦੇ ਹੁਣ ਸਰੋਂ ਚ ਗੰਨਾ ਹੀ ਆ ਸਾਰਾ, ਬਸ ਥੋੜਾ ਪਾਣੀ ਚ ਮਾਰ ਪੈਂਦੀ ਜਿਹੜੀ ਗਿੱਲੇ ਕੱਟੀ ਰੱਖਣਾ ਪੈਂਦਾ ਵੀ ਰੇਤਾ ਸੁੱਕਦਾ ਛੇਤੀ ਆ।
ਅੱਛਾ, ਇਹ ਭੜਕਣਾ ਵੀ ਆ ਬਹੁਤ ਛੇਤੀ ਗਰਮ ਗਰਮ।
ਹੂੰ ਬਾਕੀ ਗੰਨੇ ਨੂੰ ਆਹ ਚੀਜ਼ ਛੱਡਦੀ ਆ ਬਾਈ,
ਹਾਂ, ਇਹ ਪੈਂਦੀ ਸੋਕੇ ਚ ਆ ਨਾ।
ਇਹ ਪੈਂਦੀ ਸਾਡੇ ਹੀ ਆ। ਰੱਬ ਨੇ ਤੇਰਾ ਕਿਹੋ ਜਿਹੀਆਂ ਚੀਜ਼ਾਂ ਬਣਾਈਆਂ ਵੀ ਤੂੰ ਕੋਈ ਬੰਦਾ ਹੀ ਵੱਧ ਬਣਾ ਲਾ, ਗੰਨੇ ਵਾਲੀ ਸੁੰਡੀ ਕਾਹਨੂੰ ਬਣਾਉਂਦਾ।
ਹੂੰ ਹਾਂ, ਹੋਰ ਕਿਆ
ਇਹ ਸਾਡਾ ਲਹੂ ਪੀਤਾ ਦਾ ਇੰਨੇ ਨੇ ਮਹਿੰਗੀਆਂ ਦਵਾਈਆਂ 'ਚ। ਕੱਲ ਮੈਂ ਕਰਕੇ ਆ ਗੰਨੇ ਸੋਰੇ ਘੁਮਾ ਕੇ ਸਿੱਟਤਾ ਸਾਲੀ ਨੇ, ਇੰਨੀ ਤੇਜ਼ ਸੀ ਦਵਾਈ।
ਦਵਾਈਆਂ ਤੰਨੂ ਵੀ।
ਹਾਂ ਦਸ ਦੀ ਦਵਾਈ ਸੁੰਡੀ ਆਈ ਫੇਰ ਨਹੀਂ ਮਰਦੀ।
ਅੱਛਾ,
ਦੇਖ ਲਓ ਅਕੜ ਧੂੰਆਂ ਜਿਹਾ ਬਹੁਤ ਪੈ ਗਿਆ, ਕਾਲੀ ਕੀੜੀ ਆ ਦੇਖ ਸਾਰੇ ਗੰਨੇ ਨੂੰ।
ਆ ਤੇ ਇਹ ਸੋਕੇ 'ਚ ਜ਼ਿਆਦਾ ਪੈਂਦਾ ਨਾ।
ਨਹੀਂ ਆਪਣੇ ਵੀ ਆ, ਮੇਰੇ ਵੀ ਆ, ਦੇ ਇਹਨੂੰ ਵੀ ਲੈ ਛੱਡਿਆ ਹੀ ਨਹੀਂ, ਖਾ ਗਈ।
ਅੱਛਾ, ਹੋਰ ਇਹ ਵਿੱਚ ਹੈਗਾ ਹੁਣ ਤਾਂ ਨਹੀਂ ਹੋਣੀ, ਹੁਣ ਤਾਂ ਖਤਮ ਹੋ ਗਿਆ
ਜ਼ਿਮੀਦਾਰ ਨੂੰ ਸਭ ਚੀਜ਼ ਖਾਂਦੀ ਆ ਸਰਕਾਰ ਵੀ, ਸੁੰਡੀ ਵੀ, ਸਾਰਾ ਕੁਝ
ਸਾਰਾ ਕੁਝ ਚੱਲਦਾ ਕੰਮ। ਫੇਰ ਫੇਰ ਸੁਲਗੀ ਜਾਂਦਾ।
ਫੇਰ ਚੱਲੀ ਜਾਂਦਾ ਕੰਮ
ਚੱਲ ਕੋਈ ਨਹੀਂ, ਤਾਂ ਚੱਲੀ ਹੋ ਜਾਣੇ ਆ ਬੰਦੇ ਤਾਂ ਮੈਂ ਕਹਿੰਦਾ ਆਪਣੇ ਪਿੰਡ ਵਾਲੇ ਹੀ ਆ।
ਆਪਣੇ ਪਿੰਡ ਦੀ ਲੇਬਰ
ਲੇਬਰ ਲੇਬਰ ਜੱਗਿਆ ਤਾਂ ਕੋਈ ਬਣਦਾ ਫੂਜ ਤਾਂ ਕਿ ਨਹੀਂ?
ਬਸ ਦੋ ਚਾਰ ਸੌ ਦੇ ਕੇ ਚੱਕ ਲਏ ਜਾਂਦੇ, ਤਿੰਨ ਸੌ ਦੇ ਕੇ ਉਹ ਵੀ ਜੇ ਕੋਈ ਅੜ ਗਿਆ ਤਿੰਨ ਸੌ ਦੇ ਦਿੰਦੇ, ਨਹੀਂ ਆਈ ਜਾ।
ਅੱਛਾ, ਨਹੀਂ ਅਗਲਾ ਕਹਿੰਦਾ ਖੇਤ ਖਾਲੀ ਕਰ।
ਹਾਂ ਬਸ ਆਏ ਹੋ ਆ। ਸੁੰਡੀ ਕਰਕੇ ਸਾਰਾ ਸਾਰਾ ਕੁਝ ਡਾਊਨ ਹੋ ਗਿਆ ਸਿਸਟਮ, ਡੰਗਰਾਂ ਕਰਕੇ।
ਆਹ ਡੰਗਰਾਂ ਕਰਕੇ, ਡੰਗਰਾਂ ਨੇ ਤੂੜੀ ਕਰੀ ਪਹਿਲਾਂ।
ਡੰਗਰ ਨਹੀਂ ਕੋਈ ਰੱਖਣੇ ਮੰਨਿਆ, ਤੂੜੀ ਨਹੀਂ ਰੇਟ, ਦੁੱਧ ਫੇਰ ਪਤਾ ਨਹੀਂ ਕਿੱਥੇ ਤੇ ਪੂਰਾ ਹੋਈ ਜਾਂਦਾ।
ਹੂੰ ਹੂੰ
ਗੱਲ ਸੋਚਣ ਵਾਲੀ ਆ, ਗੱਲ ਸੋਚਣ ਵਾਲੀ ਵੀ ਦੁੱਧ ਕਿੱਥੇ ਤੇ ਪੂਰਾ ਹੁੰਦਾ,
ਇਹ ਇਹੀ ਗੱਲ ਤਾਂ ਸਮਝ ਨਹੀਂ ਆਉਂਦੀ। ਹਾਂ, ਇਹੀ ਗੱਲ ਤਾਂ ਸਮਝ ਨਹੀਂ ਆਉਂਦੀ।
ਕਿਹੜੇ ਡੰਗਰ ਦੁੱਧ ਪੂਰਾ ਕਰਦੇ ਜਿਹੜਾ ਪੂਰੇ ਪੰਜਾਬ ਦਾ।
ਹੁਣ ਮੈਂ ਉਹੀ ਆਪਣੇ ਪਿੰਡ ਦੀ ਐਵਰੇਜ ਕੱਢੀ, ਆਪਣੇ ਪਿੰਡ ਦਾ ਹੀ ਦੁੱਧ ਆਪਣੇ ਪਿੰਡ ਦੀ ਐਵਰੇਜ ਪੂਰੀ ਨਹੀਂ ਕਰਦਾ।
ਫੇਰ ਤੇ ਪੈਕਟਾਂ 'ਚ ਕਿੱਥੇ ਤੇ ਆ ਕੇ ਆਉਂਦਾ, ਕਾਹਦਾ ਬਣਦਾ ਉਹ।
ਦੇਖ ਲੈ ਤੂੰ ਹੁਣ, ਸਾਡੇ ਪਿੰਡ ਦਾ ਦੁੱਧ ਬਾਈ ਬਾਹਰ ਨਹੀਂ ਜਾ ਸਕਦਾ ਜੇ ਅਸੀਂ ਪਿੰਡ 'ਚ ਦਈਏ।
ਰਾਤ ਵੀ ਨੌ ਵੱਜ ਗਏ ਤੇ ਅੱਜ ਵੀ ਦੋ ਘੰਟੇ ਦਾ ਲਾਏ ਜਾਣੇ ਇਹਨਾਂ ਨੇ।
ਆਹੀ ਰਹਿ ਗਈ।
ਡਰਾ ਬਹੁਤ ਪਿਆ
ਨਹੀਂ ਜੱਗੇ ਘੰਟਾ ਡੇਢ ਘੰਟੇ ਦਾ ਕੰਮ ਆ। ਇਹ ਚੜਾਉਣਾ ਕਿੱਧਰ ਨੂੰ ਆ ਫਿਰ?
ਹੈਗੇ ਗੁਪਤ ਰਸਤੇ।
ਹੈਗੇ ਰਸਤੇ,
ਇੱਥੇ ਤਾਂ ਮੈਂ ਮਸ ਉਧਰ ਗਿਆ ਆ।
ਹੈਗੇ ਰਸਤੇ ਗੁਪਤ ਆ ਉਰੇ।
ਅੱਛਾ ਚਲੋ ਜੱਗੇ
ਮੈਂ ਹੀ ਕਰੇ ਵੇ ਸਾਰੇ ਪੱਧਰ ਇਹ ਲੇਜ਼ਰ ਨਾਲ, ਸਾਰੇ ਟੋਟੇ ਮੈਂ ਹੀ ਬਣਾਏ ਹੋਏ ਆ।
ਅੱਛਾ ਆਹ ਕਿੰਨਾ ਉੱਚਾ ਆ।
ਉਰੇ ਲੱਗ ਗਏ ਤੇ ਤਿੰਨ ਦਿਨ ਆ ਸਾਰੇ ਟੱਕ ਚ ਨਾ ਘੰਟੇ ਪਰ
ਅੱਛਾ ਫਿਰ ਠੇਕਾ ਹੀ ਮਾਰਿਆ ਹੋਣਾ। ਅੱਛਾ ਕਿੰਨੇ ਘੰਟੇ ਲੱਗੇ? ਤਿੰਨ ਦਿਨ।
ਤਿੰਨ ਦਿਨ
ਇੱਕ ਦਿਨ ਦੇ ਦਸ ਬਾਰਾਂ ਘੰਟੇ ਤਾਂ ਲੱਗਦੇ ਹੋਣਗੇ ਦਿਨ ਰਾਤ ਦੇ।
ਚੌਦਾਂ ਪੰਦਰਾਂ ਪੰਦਰਾਂ ਦਸ ਘੰਟੇ ਲੱਗਿਆ ਬਣਦਾ।
ਅੱਛਾ ਅੱਛਾ
ਸਵੇਰੇ ਪੰਜ ਵਜੇ ਆ ਕੇ ਰਾਤ ਨੂੰ ਦਸ ਵਜੇ ਤੱਕ ਪੰਦਰਾਂ ਪੰਦਰਾਂ ਸੋਲਾਂ ਸੋਲਾਂ ਘੰਟੇ ਲਾ ਕੇ ਤਿੰਨ ਦਿਨ ਚ ਤਿਆਰ ਕਰਿਆ ਤਾ।
ਅੱਛਾ ਅੱਛਾ
ਇਹਨਾਂ ਨੂੰ ਉਹ ਕਰਨਾ ਦਾ ਕਾਲੀ ਦੀ ਕਰਾ ਵੀ ਹੋਣੇ ਮਾਰਿਆ ਦਾ ਸਰੋਂ ਬੀਜਣ ਦੇ ਪਹਿਲਾਂ ਹੀ।
ਸਿਆਲ ਚ।
ਹਾਂ
ਅੱਛਾ ਆ ਬੂਟੇ ਫਿਰ ਐਤਕੀ ਵਾਲੇ ਹੀ ਆ ਨਾ ਸਾਰੇ।
ਹੁਣੇ ਹੁਣੇ ਲਾਏ ਹੁਣੇ ਸਰੋਂ ਬੀਜ ਕੇ ਬੂਟੇ ਲਾ।
ਹੂੰ ਚਲੋ ਬਾਈ ਛੁੱਟੀ ਆਈ ਹੁਣ ਮਿਲਦੇ ਆ ਬਾਈ ਤੁਹਾਨੂੰ ਕੱਲ ਨੂੰ ਮਸ਼ੀਨ ਨਾਲ। ਹੁਣ ਤੱਕ ਤੁਸੀਂ ਥ੍ਰੈਸ਼ਰ ਦੇਖਿਆ।
ਆ ਦੇਖ ਲੈ ਐਟਮਾਂ ਰੋਪੜ ਵੀਹ ਰੁਪਏ ਦੀ ਗੁੱਛੀ ਮਿਲਦੀ ਇਹਦੀ। ਆ ਦੇਖ ਕਿਵੇਂ ਖੜਾ, ਦੇਖ ਕਿਹੋ ਜਿਹਾ ਖੜਾ, ਦੇਖ ਕਿਹੋ ਜਿਹਾ ਖੜਾ ਇੱਥੇ ਤੋੜ ਤੋੜ ਕੇ ਬਸ।
ਆ ਦੇਖ ਲਾ ਹਰਿਆਣੇ ਖੜਾ ਬਾਥੂ।
ਹਾਂ ਦਸ ਕੁ ਟੱਕੇ ਬਣਾਉਣੇ ਆ, ਤੀਹ ਰੁਪਏ ਦੀ ਗੁੱਛੀ।
ਹੂੰ ਹੂੰ ਹੋਰ ਮੈਂ ਤਾਂ ਹੀ ਸਾਫ ਜਿਹਾ ਲਾਇਆ, ਮੈਂ ਕਿਹਾ ਜੱਗਾ ਕੱਲ ਤਾਂ ਦਿਖਿਆ ਨਹੀਂ ਪਿੰਡ।
ਦੇਖ ਕਿਹੋ ਜਿਹਾ ਖੜਾ। ਮੈਂ ਇੱਧਰ ਆ ਜਾਵਾਂ।
ਚੱਲ ਕੋਈ ਨਹੀਂ, ਹੁਣ ਕੱਲ ਨੂੰ ਮਿਲਦੇ ਆ ਬਾਈ ਮਸ਼ੀਨ ਨਾਲ।
ਹਾਂ ਕੱਲ ਮਸ਼ੀਨ ਮਸ਼ੀਨ ਦਾ ਝੂਟਾ ਦੇਖੀਏ ਕੱਲ ਗਾਲੇ ਨਾਲ।
ਥ੍ਰੈਸ਼ਰ ਨਾਲ ਤੁਸੀਂ ਦੇਖ ਲਿਆ, ਹੁਣ ਤੁਹਾਨੂੰ ਕੱਲ ਨੂੰ ਮਿਲਦੇ ਆ ਮਸ਼ੀਨ ਨਾਲ, ਝੂਟਾ ਕਾਲੇ ਨਾਲ। ਹੂੰ ਠੀਕ ਆ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਰਹਿਮਤ ਦਾ ਜਨਮ ਦਿਨ ਹੈ ਜੀ ਅੱਜ, ਉਹਦਾ ਕਰਕੇ ਰੋਪੜ ਜਾ ਕੇ ਆਉਣਾ। ਇੱਕ ਸਾਈਕਲ ਦਵਾ ਕੇ ਲਿਆਉਣਾ ਰਹਿਮਤ ਨੂੰ ਤੇ ਇੱਕ ਏਸੀ ਲੈ ਕੇ ਆਉਣਾ ਘਰ ਵਾਸਤੇ। ਚਲੋ ਬੁਲਾਉਂਦੇ ਹਾਂ ਰਹਿਮਤ ਨੂੰ। ਲਓ ਜੀ, ਆ ਗਏ ਵੀ ਰਹਿਮਤ ਵੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਲਓ ਜੀ, ਮੁੰਡੇ ਦਾ ਜਨਮ ਦਿਨ ਹੈ ਕੱਲ੍ਹ ਨੂੰ ਪੰਦਰਾਂ ਤਰੀਕ ਨੂੰ, ਅੱਜ ਚੌਦਾਂ ਹੋ ਗਈ।
ਪੰਦਰਾਂ ਤਰੀਕ ਨੂੰ ਬਾਈ। ਹੂੰ
ਤੇ ਕਿਆ ਲਿਆਉਣਾ ਫਿਰ? ਸਾਈਕਲ, ਏਸੀ ਲਿਆਉਣਾ ਇੱਕ ਹੋਰ?
ਏਸੀ ਚ ਇੱਕ ਇੱਕ ਚੀਜ਼ ਚਾਹੀਦੀ ਫਿਰ ਕਿਹੜੀ ਲਿਆਉਣੀ? ਏਸੀ ਕਾ ਸਾਈਕਲ?
ਤੇ- ਅੱਛਾ ਜੀ, ਠੀਕ।
ਮੈਂ ਠੀਕ ਹੈ, ਦੇਖਦੇ ਆ।
ਸਾਈਕਲ ਕਿਹੜਾ ਲਿਆਉਣਾ ਹੈ? ਰੇਂਜਰ
ਹੋ ਗਿਆ ਜਾਂਦਾ ਜੇ ਦੂਏ ਨੂੰ ਲਵਾ ਦੀ ਡਿਸਕ, ਨਾਲੇ ਸਾਡਾ ਸਾਡੇ ਕੰਮ ਆਏ ਕਰੂਗਾ। ਉਹ ਸਾਡੇ ਦੂਆ ਚੱਲਣਾ ਨਹੀਂ ਤੇਰਾ ਰੇਂਜਲ।
ਨਾ, ਡਿਸਕ ਬ੍ਰੇਕਾਂ ਦਵਾ ਦਿੰਦੇ ਹਾਂ। ਇਹਦੇ ਕੋਲ ਹੈਗੀਆਂ ਪਹਿਲਾਂ ਦੋ ਸਾਈਕਲਾਂ ਛੋਟੀਆਂ ਦੀਆਂ, ਉਹ ਖੜੀਆਂ ਆਪਣੇ ਖਰਾਬ ਹੋ ਗਈਆਂ।
ਚੱਲ ਅੱਛਾ ਆਹੋ ਹੂੰ
ਹਾਂ, ਹੁਣ ਜਦੋਂ ਬੜਾ ਹੋਈ ਜਾਂਦਾ ਫਿਰ
ਫਰਕ ਪਈ ਜਾਂਦਾ। ਹੂੰ ਅੱਛਾ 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 ਹਾਂ ਹਾਂ
ਨਹੀਂ। ਨੰਬਰ ਵਧੀਆ ਲਏ ਆ ਇਹਨੇ, ਬਾਨਵੇਂ ਪਰਸੈਂਟ ਨੰਬਰ ਲੈ ਲਏ ਸੀ ਸੱਤਵੀਂ ਕਲਾਸ 'ਚ, ਅੱਠਵੀਂ 'ਚ ਹੋ ਗਿਆ ਹੁਣ ਇਹ। ਚਲੋ ਮੈਂ ਇਹਨੂੰ ਕਿਹਾ ਤਾਂ ਮੈਂ ਤੈਨੂੰ ਜਨਮ ਦਿਨ ਨੂੰ ਸਾਈਕਲ ਦਵਾਉਂਗੇ।
ਹੂੰ
ਬਾਕੀ ਫਿਰ ਲੈ ਕੇ ਆਉਂਦੇ ਅੱਜ।
ਹੂੰ ਚੱਲੀਏ ਫਿਰ, ਹੂੰ ਚਲੋ ਬਾਈ।
ਚਲੋ ਚੱਲਦੇ ਹਾਂ ਜੀ, ਮਿਲਦੇ ਹਾਂ ਫਿਰ ਉੱਪਰ ਜਾ ਕੇ। ਚਲੋ ਜੀ।
ਸਤਿ ਸ੍ਰੀ ਅਕਾਲ ਜੀ।
ਲਓ ਜੀ, ਲੈ ਲਿਆ ਅਸੀਂ ਹੋ ਗਈ ਮਾਸੜ ਦੀ ਮਿਹਰਬਾਨੀ।
ਇਹ ਬਾਈ ਹੁਣ ਟਾਈਮ ਦੱਸੂਗਾ ਕਿਹੜੀ ਬਣੀ ਵੀ ਨਹੀਂ ਬਣੀ ਵੀ ਉਹਦੇ ਪਤਾ।
ਸਾਡੀ ਮਿਹਰਬਾਨੀ ਕਾਹਦੀ, ਇਹਨਾਂ ਦੇ ਬਾਈਆਂ ਦੀ ਮਿਹਰਬਾਨੀ ਹੈ ਬਾਈ, ਸਾਡੇ ਪੁਰਾਣੇ ਗਾਹਕ ਆ ਇਹ।
ਮਾਡਲ ਨੰਬਰ ਬੋਲੀ ਗੋਲਡ ਦਾ।
ਦੱਸਿਓ ਭਾਈ ਮਾਡਲ ਨੰਬਰ ਹੋਵੇ,
Dayton five star
ਸਾਨੂੰ ਉਹ ਵੀ ਚਾਹੀਦਾ ਇਹਨੂੰ ਚਲਾਉਣ ਵਾਲਾ ਸਮਾਨ।
ਸਟੇਬਲਾਈਜ਼ਰ।
ਹਾਂ,
ਐਲੂਮੀਨੀਅਮ ਲੈਣਾ, ਕਾਪਰ ਲੈਣਾ ਜੀ?
ਕਾਪਰ ਦਾ ਕਿਆ ਰੇਟ ਹੈ? ਦੂਏ ਦਾ ਐਲੂਮੀਨੀਅਮ ਦਾ ਕਿਆ?
ਐਲੂਮੀਨੀਅਮ ਅਠਾਰਾਂ ਸੌ, ਅਠਾਈ ਸੌ, ਕਾਪਰ ਚ ਇੱਕ ਅਠਾਈ ਸੌ, ਇੱਕ ਅਠੱਤੀ ਸੌ।
ਅਠਾਈ ਸੌ, ਅਠੱਤੀ ਸੌ ਦਾ ਕਿਆ ਮਤਲਬ ਇਹਦਾ?
ਇੱਕ ਮਿੰਟ ਸਰ, ਮੈਂ ਮਾਡਲ ਦੱਸਦਾ। Dayton five star stabilizer model number ਕਿੰਨਾ ਹੈ?
ਜੀ ਤਿੰਨ ਸੌ ਤੇਈ
ਲਓ ਬਾਈ, ਮੁੰਡੇ ਨੂੰ ਦਵਾਤਾ ਆਈ I F B ਦਾ ਵੀ ਸਾਡੇ ਕੋਲ ਪਹਿਲਾਂ ਸਾਡੇ ਪਿੰਡ 'ਚ ਰਿਵਾਜ ਚੱਲ ਪੈਂਦਾ, ਆਪਣੇ ਚਲਾਤਾ ਕੰਮ ਆਪਾਂ ਨੇ ਵੀ ਰੇਟ ਥੋੜ੍ਹਾ ਜਿਹਾ ਹਾਈ ਤਾਂ ਚਲੋ ਕਰਤਾ ਸੈੱਟ, ਆਪਣੀ ਦੁਕਾਨ ਹੈ, ਘਰ ਦਾ ਕੰਮ ਉਰੇ ਜਿੰਨੀਆਂ ਫਰਿੱਜਾਂ ਲੈ ਗਿਆ ਅਸੀਂ ਸਾਰਾ ਕੁਛ ਉਰੇ ਤੇ ਲਿਜਾਈਦਾ ਵੀ ਹੋ ਗਿਆ ਸੌਦਾ।
ਹੈ। ਜੀ ਐਨ ਵਨ ਸਟੈਬਲਾਈਜ਼ਰ ਲਈ ਸਾਰੇ।
ਗੱਡੀ ਆਪਣੀ ਆਈ ਵੀ, ਉਹਦੇ 'ਚ ਅਸੀਂ ਲੱਦ ਲੈ ਜਾਣਾ ਵੀ ਉਹ ਵੀ ਅਸੀਂ ਬਜਾਨਾ ਚਾਰ ਪੰਜ ਸੌ ਰੁਪਏ ਜਿਹੜਾ ਹੈਗਾ ਹੈਂ। ਬਾਕੀ ਜਿਹੜਾ ਫਿਟਿੰਗ ਆ ਅਸੀਂ ਦੇਖਦੇ ਆ, ਕੰਪਨੀ ਵਾਲੇ ਥੋੜ੍ਹਾ ਜਿਹਾ ਰੇਟ ਵੱਧ ਹੈ, ਆਪਣੇ ਪਿੰਡ ਦੇ ਬੰਦੇ ਕਰਦੇ, ਮੁੰਡੇ ਫਿੱਟ ਕਰਨਾ ਤੇ ਕਰਾਉਣਾ ਆਪਣੇ ਸੈੱਟ। ਦੇਖਦੇ ਗੱਲਬਾਤ ਕਰਕੇ, ਬਾਕੀ ਦਿਖਾਉਂਦੇ ਤੁਹਾਨੂੰ ਹੋਰ ਵੀਡੀਓ ਦੇ ਵਿੱਚ ਸਾਰਾ।
ਕੱਲ੍ਹ ਨੂੰ ਕਰਾਉਣਾ ਫਿਰ, ਕੱਲ੍ਹ ਨੂੰ ਜਨਮ ਦਿਨ ਇਹਦਾ।
ਮੈਂ ਤਾਂ ਕਹਿੰਦਾ ਅੱਜ ਕਰਾ ਦੇ ਹੁਣ
ਨਹੀਂ ਨਹੀਂ, ਕੱਲ੍ਹ ਨੂੰ ਹੀ ਕਰਾਉਣਾ ਜਦੋਂ।
ਨਹੀਂ, ਅੱਜ ਹੀ ਕਰਾਓ, ਕੱਲ੍ਹ ਤੋਂ ਫਿਰ ਦੋ ਤਿੰਨ ਘੰਟੇ ਲਾਉਣ ਨੂੰ ਲੱਗ ਜਾਂਦੇ ਆ, ਫਿਰ ਖਲਾਰਾ ਪਊਗਾ।
ਹੈਂ। ਹੂੰ
ਨਾ, ਕੱਲ੍ਹ ਨੂੰ ਕਹਿੰਦਾ ਕਹਿੰਦਾ ਕੱਲ੍ਹ ਨੂੰ ਸਵੇਰੇ।
ਅੱਜ ਤਾਂ ਫਿਰ ਕਰਾ ਕੇ, ਨਹੀਂ ਨਹੀਂ, ਅੱਜ ਹੀ ਲਵਾ ਦਿਓ
ਆਹ ਕਿਆ ਹੈ?
ਸਟੈਬਲਾਈਜ਼ਰ ਜੀ।
ਆਹ ਸਾਡਾ ਹੀ ਹੈ।
ਨਹੀਂ ਨਹੀਂ, ਆਹ ਤੁਹਾਨੂੰ ਦਿਖਾ ਰਿਹਾ, ਆਹ ਕਾਪਰ ਦਾ ਅਠੱਤੀ ਸੌ ਵਾਲਾ ਹੈ, ਜਿਹੜਾ ਇੱਕ ਸੌ ਚਾਲੀ ਤੋਂ ਲਾਈਟ ਪੂਰੀ ਕਰਦਾ।
ਅੱਛਾ,
ਪਹਿਲਾਂ ਵਧੀਆ ਲਈ ਲੱਗੇ ਹੋਏ ਸਾਰੇ ਦਾ।
ਇੱਕ ਸੌ ਚਾਲੀ ਦੇ ਮੇਰੇ ਨੱਬੇ ਵਾਲਾ ਲੱਗਿਆ ਵਾ।
ਨੱਬੇ ਵਾਲਾ ਤਾਂ ਬਹੁਤ ਮਹਿੰਗਾ ਹੀ, ਲੋੜ ਹੀ ਨਹੀਂ ਨੱਬੇ ਦੀ।
ਹਾਂ,
ਜਿਹੜਾ ਆਮ ਚੱਲਦਾ ਇੱਕ ਸੌ ਸੱਠ, ਉਹ ਅਠਾਈ ਸੌ ਦਾ ਕਾਪਰ 'ਚ।
ਅੱਛਾ,
ਆਹ ਹੈ ਇੱਕ ਸੌ ਚਾਲੀ ਤੋਂ ਅਠੱਤੀ ਸੌ ਦਾ।
ਆਹੀ ਦੇ ਦੇ ਫਿਰ।
ਤੇ ਜੇ ਬਾਈ ਚਾਂਸ ਨਾ ਚੱਕੇ ਮੈਂ ਬਦਲ ਕੇ।
ਤਿੰਨ ਸਾਲ ਦੀ ਗਾਰੰਟੀ ਹੈ, ਡਿਜੀਟਲ ਹੈ, ਜਦ ਮਰਜ਼ੀ ਕਰਾ ਲਓ।
ਬੱਲੇ ਜਾ ਹਾਲ ਆ ਲੈ ਜਾ ਦੇ।
ਆਹ ਦੇਖੋ,
ਵਧੀਆ ਲੱਗਿਆ। ਜੇ ਸਾਤੇ ਫਿੱਟ ਕਰਾਉਣਾ ਤਾਂ ਦੇਖ ਲੈ, ਫਿਰ ਠੰਡੇ ਹੀ ਹੋ ਹੋ ਜਾਣਾ
ਇਹ ਊਂ ਨੀ ਗਰਮੀ ਆਉਣੀ
ਇੱਕ ਹੁਣ ਐਲਈਡੀ ਆ ਰਹੀ ਹੈ, ਸਕੀਮਾਂ ਵਗੈਰਾ ਵਧੀਆ ਹੁੰਦੀਆਂ ਨੇ
ਐ ਬਾਤ, ਊਂ ਨੀ ਗਰਮੀ ਆਉਣੀ।
ਹੈਂ।
ਦੇਖਣੇ ਕੇ ਲਈ। ਐਲ ਜੀ ਹੈ, ਸੈਮਸੰਗ ਦੀ ਦੇਖਣੀ ਹੈ। ਇੱਕ ਹੁਣ ਮੁੰਡਾ ਸਟੋਰ ਚੋਂ ਕੱਢਣ ਗਿਆ ਟੌਪ।
ਮੈਨੂੰ ਕੋਈ ਮਿੱਤਰ ਹੀ ਨਹੀਂ ਤੁਹਾਡੇ ਕੋਲ ਉਹਨਾਂ ਤੇ ਹੀ ਲਈ
ਹੈਲੋ
ਬਸ ਦੋ ਮਿੰਟ ਰੁਕੋ।
ਬਹੁਤ ਸਹੀ ਰੇਟ।
ਹਲੋ ਜੀ, ਆਏ ਸੀ ਲੈ ਲਿਆ ਜੀ।
ਹਾਂ ਹਾਂ।
ਹਲੋ ਜੀ, ਇੰਨੇ ਅਸੀਂ ਪਏ ਆ।
ਹਾਂਜੀ।
ਮੇਰੇ ਫੋਨ ਕਰ ਰਹੇ ਬਿੰਦਰ ਨੂੰ ਕਿੰਨਾ ਕੰਮ ਆ ਹੈ
ਹਾਂ ਬਿੰਦਰ।
ਉੱਥੇ ਖੜੇ ਉਹਦਾ ਨਾ, ਜਿੱਥੇ ਆਪਾਂ ਛੱਡ ਗਏ ਸੀ।
ਕਿੱਥੇ? ਸੁਨਿਆਰ ਕੋਲ
ਹਾਂਜੀ, ਦਵਾਤਾ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਦਵਾਤਾ ਜੀ ਬਾਈ, ਅਸੀਂ ਮੁੰਡੇ ਨੂੰ ਦਵਾਤਾ।
ਹਾਂ ਜੀ,
ਹਾਂ
ਥੋੜਾ ਜਿਹਾ ਹੁਣ ਫਿਟਿੰਗ ਦਾ ਰੌਲਾ ਪੈਂਦਾ ਤਾਂ ਫਿਟਿੰਗ ਵਾਲੇ ਕੰਪਨੀ ਵਾਲੇ ਥੋੜੇ ਵੱਧ ਮੰਗਦੇ ਤੇ ਬਾਕੀ ਸਾਡੇ ਪਿੰਡ ਦੇ ਬੰਦੇ ਆ ਚਾਰ ਪੰਜ, ਅਸੀਂ ਉਹਨਾਂ ਨੂੰ ਕੰਮ ਦਵਾਂਗੇ ਜਾਂ ਸਰਵਿਸ ਉਹ ਕਰਦੇ ਆ, ਠੀਕ ਨੀ?
ਹਾਂ ਹਾਂ, ਅੱਛਾ, ਬਿਲਕੁਲ ਜੀ। ਹੂੰ
ਫਿਰ ਸਾਨੂੰ ਪਤਾ ਵੀ ਕੰਮ ਕਿਹੜਾ ਕਿੱਕਣਾ ਦਾ ਵਧੀਆ। ਅਸੀਂ ਹੁਣ ਬੱਲੇ ਗੱਲ ਹੋ ਗਈ ਸਾਡੀ।
ਹੂੰ
ਤੇ ਹੁਣ ਮਾਸਟਰ ਗੱਡੀ ਲੈ ਕੇ ਆਇਆ ਵਾ ਉਰੇ।
ਦੇਖ ਹੁਣ ਤਿੰਨ ਚਾਰ ਸੌ ਰੁਪਏ ਅਸੀਂ ਰੇਹੜੀ ਵਾਲੇ ਦਾ ਬਚਾ ਦੇਣਾ,
ਹੂੰ
ਉਹ ਸਾਡੀ ਗੱਡੀ ਆਈ ਉਹਦੀ ਲੱਦ ਲੈ ਜਾਣਾ।
ਹਾਂ
ਤਿੰਨ ਚਾਰ ਸੌ ਰੁਪਏ ਅਸੀਂ ਉੱਧਰ ਹੀ ਤੋੜ ਲਿਆ, ਦਿਹਾੜੀ ਪੈ ਗਈ ਸਾਡੀ।
ਹਾਂ, ਫਿਰ ਤਾਂ ਉੱਥੇ ਬਣ ਜਾਣਾ ਬਣਦਾ
ਕਿੱਥੇ? ਨਾ ਨਾ, ਉੱਥੇ ਤਾਂ ਮਤਲਬ ਉਧਰ ਅਸੀਂ ਦੇਖਦੇ ਵੀ ਨਹੀਂ ਹੈਗੇ, ਉਧਰ ਨੂੰ ਨਹੀਂ ਅਸੀਂ ਦੇਖਦੇ ਹੈਗੇ।
ਹੈਂ? ਹਾਂ, ਅੱਛਾ,
ਹਾਂ, ਇਹਦੇ ਨਾਲ ਤੇ ਪਕੌੜੇ ਖਾ ਲਵਾਂਗੇ, ਉਹ ਚੰਗੇ ਜੇ ਬਿਮਾਰ ਹੋ ਜੇ ਖਾ ਕੇ।
ਹਾਂ, ਇਹ ਨਹੀਂ ਖਾਣਾ।
ਇੱਧਰ ਤਾਂ ਮਤਲਬ ਨਹੀਂ ਹੈਗਾ ਸਾਨੂੰ।
ਹਾਂ, ਠੀਕ ਹੈ ਜੀ।
ਪਰ ਜਿਹਦਾ ਹੈਗਾ ਕੰਮ, ਜਿਹੜਾ ਦੇਖਦਾ ਉਹ ਦੇਖਦਾ ਵੀ ਹੈ। ਅਸੀਂ ਦੇਖੀ ਦੇ ਨਹੀਂ ਇੱਧਰ ਨੂੰ ਕਦੇ
ਨਹੀਂ ਮਾੜੇ ਤਾਂ ਉਹ ਹੱਦ ਹੈ, ਉਹ ਹੱਦ ਹੈ। ਉਹ ਦੇਖ ਤਾਂ ਅਸੀਂ ਲੈਂਦੇ ਆ, ਉਹ ਨਹੀਂ ਜਾਂਦੇ।
ਹੈਂ।
ਦੇਖ ਤਾਂ ਅਸੀਂ ਲੈਂਦੇ ਆ, ਲੈ ਭਾਈ ਦੇਖ ਲਓ।
ਨਾ ਨਾ, ਤੈਂ ਦਾ ਇਸ਼ਾਰਾ ਥੋੜਾ ਜਿਹਾ ਹੋਰ ਤਰ੍ਹਾਂ ਦਾ ਹੋ ਗਿਆ ਤਾ ਵੀ ਹੁਣ ਇੱਧਰ ਸਿੱਧੇ ਦੁਕਾਨ ਤੇ ਕਿਹੜੇ ਉੱਧਰ ਹੀ ਵੜ ਜੀ।
ਹਾਂ, ਜਿਹੜੀ ਦੇਸੀ ਔਰ ਅੰਗਰੇਜ਼ੀ ਠੰਡੀ ਬੀਅਰ ਲਿਖੀ ਹੋਈ ਨਾ, ਉਹਦੇ ਕਰਕੇ ਕਹਿੰਦੇ ਸੀ ਤਾਂ ਚੱਲ ਕੋਈ ਨਹੀਂ।
ਹਾਂ ਬਈ ਬਿੰਦਰ, ਇੱਥੇ ਰਖਾ ਦੇ, ਮੈਂ ਲਿਆਇਆ ਗੱਡੀ ਲੈ ਕੇ ਆਪਣਾ, ਮੈਂ ਦੇਖਦਾ ਕਿੰਨਾ ਕੁ ਟਾਈਮ ਮੈਂ ਲੱਦ ਲੈ ਜਾਣਾ ਫਿਰ।
ਠੀਕ ਹੈ, ਬਸ ਤੂੰ ਲੱਦ ਕੇ ਆ ਜਾ ਵਾ।
ਠੀਕ ਆ।
ਉਹ ਕਿਆ ਕਹਿੰਦਾ ਮੁੰਡਾ ਉਹ?
ਬਾਕੀ ਕੌਣ? ਉਹ ਕਹਿੰਦਾ ਮੈਂ ਆਇਆ ਅੱਧੇ ਘੰਟੇ 'ਚ।
ਅੱਛਾ, ਤੁਹਾਨੂੰ ਹੁਣ ਕਿੰਨਾ ਟਾਈਮ ਆ ਉਰੇ?
ਅੱਧਾ ਘੰਟਾ ਹੈ, ਸਾਨੂੰ ਵੀ ਇੰਨਾ ਕੁ ਲੱਗਣਾ, ਅੱਧਾ ਘੰਟਾ ਲੱਗ ਜੂਗਾ।
ਤੁਹਾਨੂੰ ਕਿੰਨਾ ਕੰਮ ਹੈ?
ਅੱਧਾ ਘੰਟੇ ਨੂੰ ਉਹਨਾਂ ਪੌਣਾ ਘੰਟਾ ਉਹਨਾਂ ਵੀ ਲਾ ਦੇਣਾ।
ਅੱਛਾ, ਚੱਲ ਜਾਨੂ ਨੂੰ ਮਾੜਾ ਗਲੀ ਗੋਲੀ ਕੱਢ ਲੈ ਜੇ ਆ ਵੀ ਗਿਆ।
ਹਾਂ ਬਸ ਬਸ ਬਸ। ਤਾਰਾਂ ਵੀ ਲੈਣੀਆਂ ਹੋਣੀਆਂ ਤੁਸੀਂ?
ਤਾਰਾ ਮੈਂ ਲੈਣਾ ਹੁਣ।
ਤਾਰ ਲੈ ਲਈ ਕਿ ਮੈਂ ਸੁੱਚ ਲੈ ਲਈ?
ਹਾਂ ਹਾਂ, ਠੀਕ ਆ, ਕੋਈ ਨਹੀਂ ਲੈਣਾ ਹੁਣ।
ਸੁੱਚ ਲੈ ਲਈ ਏਸੀ ਦੀ ਕਹਿ ਕੇ, ਉਹ ਲੱਗ ਜੀ ਹੁੰਦੀ ਹੈ। ਠੀਕ ਹੈ, ਗੌਰ ਕਰੀ ਵੀ ਕਿੰਨੀ ਕੁ ਚਾਹੀ ਤਾਰ ਕਿੰਨੀ ਮਿਣ ਵਾ।
ਠੀਕ ਆ, ਠੀਕ ਆ, ਮੈਂ ਮਿਲ ਕੇ ਆਵਾਂ।
ਤਾਰ ਕਿਹੜੀ ਲਿਜਾਣੀ ਆ? ਜਿਹੜੀ ਜਿਹੜੀ ਦੇ ਵਿੱਚ ਦੋ ਤਾਰਾਂ ਹੁੰਦੀਆਂ ਮੋਟੀ,
ਹਾਂ, ਨੂੰ ਕੋਪਰ ਦੀ।
ਹਾਂ ਉਹ ਲੈ ਲਈ।
ਹਾਂ ਹਾਂ, ਕੋਪਰ ਦੀ ਹੁੰਦੀ ਕਿ ਉਹਦੀ ਹੁੰਦੀ ਹੈ।
ਕਾਪਰ ਦੀ ਐਲੂਮੀਨੀਅਮ ਦੀ ਸਾਡੇ ਵਾਲੇ ਨੂੰ ਉਹੀ ਪਈਆਂ ਜਾਣੀ ਮੋਟੀ ਪਈ ਵੀ ਹੈ, ਬਿਜਲੀ ਵਾਲੀ ਤਾਰ ਪੈਂਦੀ।
ਹਾਂ ਹਾਂ, ਚਲੋ ਦੇਖ ਪੁੱਛ ਲੈਂਦੇ ਦੁਕਾਨ ਨੂੰ।
ਹਾਂ ਚੱਲ ਠੀਕ ਆ ਫਿਰ, ਹੈਂ
ਚੱਲ ਬਾਈ ਠੀਕ ਆ।
ਠੀਕ ਆ, ਠੀਕ ਆ।
ਮਿਲਦੇ ਆ ਫਿਰ ਘਰਾਂ ਜਾ ਕੇ।
ਆ ਲੋ ਜੀ, ਸਾਈਕਲ ਵੀ ਲੈ ਲਿਆ ਜੀ, ਆ ਲਿੱਤਾ ਜੀ। ਪੈਂਡਲ ਲਾਉਣ ਲੱਗਿਆ ਜੀ।
ਜਾਣੇ ਗਿਆ
ਲਓ ਬਾਈ, ਸਤਿ ਸ਼੍ਰੀ ਅਕਾਲ ਜੀ।
ਆ ਮਿਲੋ ਜੀ ਕਮਲ ਜੀ ਨੂੰ।
ਪਛਾਣਿਆ ਤਾਂ ਬਾਈ ਬੰਦਾ ਕੌਣ ਆ ਇਹ? ਇਹ ਸਿਆਲ ਵਿੱਚ ਇਹ ਸਿਆਲ ਵਿੱਚ ਆਉਂਦਾ ਬਾਈ ਕੋਟ ਪੈਂਟ ਜਾਂ। ਹਾਂ,
ਉਹ ਭਾਈ ਬਿੰਦੇ ਰੇਟ ਕਰਨਾ ਪੈਣਾ, ਤੂੰ
ਉਹਦਾ ਪਹਿਲਾਂ ਰੇਟ ਰੂਟ ਵੀ ਕਰ ਲਾ।
ਇਹ ਬਾਈ ਸਿਆਲ ਚ ਦਿਖਦਾ ਹੁੰਦਾ, ਸਰਵੇਅਰ ਸਾਡੇ ਮਿਲਦਾ।
ਫਿੱਟ ਬਾਅਦ ਚ ਕਰਾਈ। ਉਰੇ ਨੂੰ ਆ ਜਾ ਮੇਰੇ ਕੋਲ ਨੂੰ, ਉਹਨੂੰ ਫਿੱਟ ਕਰੀ ਬਾਅਦ ਚ, ਪਹਿਲਾਂ ਰੇਟ ਕਰਨਾ ਤੇ ਪੈਸੇ ਘੱਟ।
ਰੇਟ ਕਰੇ ਨਹੀਂ ਮਸੜਾ ਜੀ।
ਪੈਸੇ ਉੱਥੇ ਤੇਰੇ ਕੋਲੇ ਆ।
ਸਕੈਨਰ ਖੋਲ ਆਪਣਾ, ਇੱਕ ਵਾਰੇ ਪਾਉਣਾ ਮੈਂ, ਰੌਲਾ ਨਹੀਂ ਪਾਉਣਾ ਹੈਗਾ।
ਮੰਨ
ਇੱਕ ਇੱਕ ਇਹਦਾ ਟਾਇਲ ਵਾਲਿਆਂ ਤੰਗ ਕਰੇ ਪਿਆ, ਉਹਨਾਂ ਦੀ ਉਹ ਡੀਸੀ ਲਾਈ ਦੀ ਉਹ ਬੰਦ ਕਰੀ ਵੀ ਹੈ, ਹੁਣ ਦੂਈ ਚੱਲਦੀ ਆ ਵਾਈਫਾਈ ਵਾਲੇ।
ਹਾਂ ਹਾਂ, ਅੱਛਾ, ਹਾਂ, ਅੱਛਾ,
ਉਹ ਕਹਿੰਦੇ ਅਸੀਂ ਬਾਕਸ ਲੈਣ ਆਉਣਾ। ਮੈਂ ਕਿਹਾ ਹੁਣ ਧੁੱਪਾਂ ਪਈ ਵੀ ਉਹੀ ਕਾਣ ਤੇ ਵੀ ਹੁਣ ਆ ਜਾਓ ਕਿਤੇ ਦੁਪਹਿਰੇ ਨੂੰ।
ਹੂੰ
ਹਾਂ ਵੀ ਕਹਿੰਦੇ ਠੰਡੇ ਟਾਈਮ ਫੋਨ ਕਰਕੇ ਆਇਓ।
ਹੂੰ ਬਿਲਕੁਲ
ਹੈਲੋ ਦੱਸੋ ਚੱਲਦਾ ਹੈ ਨਹੀਂ, ਉਹ ਬਾਕਸ ਚੱਕਣਾ ਉਹਨਾਂ ਨੇ।
ਬਿਲਕੁਲ ਬਿਲਕੁਲ।
ਭੁੱਲਿਆ ਭਾਈ ਓਏ।
ਆਪਣਾ ਦੇਖ ਕੇ ਕਰੀਏ, ਦੋ ਤਿੰਨ ਦੁਕਾਨਾਂ ਕਿਤੇ ਹੋਰ ਚ ਪਾ ਦਵੇਂ, ਹੋਰ ਦੀ ਦੁਕਾਨ 'ਚ ਨਾ ਪਾ ਦੀ।
ਹਾਂ, ਸੌਦਾ ਆਨਲਾਈਨ ਹੀ ਕਰ ਲਈਏ। ਮੈਂ ਕਿਹਾ ਸੌਦਾ ਵੀ ਆਨਲਾਈਨ ਹੀ ਕਰ ਲਈਏ, ਕਿ ਭਾਈ ਤਿੰਨ ਲਿਜਾਣੇ ਹੁਣ, ਇੱਕ ਨਹੀਂ।
ਲੋ ਬਾਈ ਜੀ,
ਹਾਂਜੀ
ਹਾਂ ਹੂੰ
ਦੁਕਾਨ 'ਚ ਪਹੁੰਚੇ ਵੇ ਸਾਈਕਲ ਵਾਲੀ ਅਸੀਂ ਵੀ ਬਿੰਦਰ ਨੂੰ ਏਸੀ ਵੀ ਦਵਾਤਾ ਉਧਰ ਦੇ।
ਹੂੰ
ਹਲੇ ਕਣਕ ਵੱਢਣੀ ਹੈ ਵੈਸੇ।
ਹਾਂ,
ਪਹਿਲਾਂ ਹੀ ਸੌਦੇ।
ਹਾਂ, ਮੁੰਡੇ ਦਾ ਜਨਮ ਦਿਨ ਹੈ,
ਅੱਜ ਪਹਿਲੇ ਸ਼ੁਰੂ ਹੋ ਗਏ।
ਹਾਂ
ਉਹ ਮੁੰਡੇ ਦਾ ਜਨਮ ਦਿਨ ਆ, ਉਹਨੂੰ ਸਾਈਕਲ ਵੀ ਦਵਾਤਾ।
ਹਾਂ
ਬਾਬਾ ਜੀ।
ਵੀ ਸਾਰਿਆਂ ਨਾਲ ਤੇ ਘਾ ਕੇ ਬਸ
ਕੁਛ ਕਰਦਾ ਨਿਆਣਾ
ਨਹੀਂ, ਉਹ
ਵੀ ਸਾਰਿਆਂ ਦੇ ਧੰਨਵਾਦ ਆ ਇਹਦਾ ਬਾਈ ਦਾ। ਸਾਈਕਲ ਜਿਹੜਾ ਕਿਸੇ ਨੇ ਵੀ ਲੈਣਾ ਕੋਈ ਕਿਸਮ ਦਾ, ਛੋਟੀ ਸਾਈਕਲ ਹੀ ਤੇ ਲੈ ਕੇ
ਹਾਂ
ਸਾਰੀ ਚੀਜ਼ਾਂ ਆਉਂਦੀਆਂ।
ਵੀ ਦੁਕਾਨ ਕਿਆ ਨਾਮ ਆਪਣਾ?
ਭਾਰਤ ਸਾਈਕਲ ਸਟੋਰ ਜੀ,
ਹਾਂ, ਭਾਰਤ ਸਾਈਕਲ ਸਟੋਰ ਵਾਲਿਆਂ ਦੇ ਪਹੁੰਚੋ ਬਾਈ, ਬਹੁਤ ਭਾਅ ਸਿਰ ਮਿਲਦੇ ਆ।
ਹੂੰ ਹੂੰ
ਜੇ ਨਾ ਮਿਲਦੇ ਤਾਂ ਮੇਰੇ ਨਾਲ ਸੰਪਰਕ ਕਰ ਲਿਓ।
ਹਾਂ, ਨੰਬਰ ਦੇ ਦੇ ਬਾਈਆਂ ਦਾ।
ਹਾਂ, ਨੰਬਰ ਕਿੰਨਾ ਆਪਣਾ?
ਬਾਹਠ ਅੱਠ ਸੌ ਸੱਤ ਚੌਂਹਠ ਚਾਰ ਸੌ ਉਣੰਜਾ।
ਹਾਂ, ਜੇ ਬਾਈ ਇੱਥੇ ਗੱਲ ਬਣ ਗਈ ਠੀਕ ਹੈ, ਨਹੀਂ ਫਿਰ ਮੇਰੇ ਨਾਲ ਸੰਪਰਕ ਕਰ ਲਿਓ, ਮੈਂ ਤੁਹਾਡਾ ਸੌਦਾ ਕਰਾਉਂਗਾ।
ਮਾਰ ਤੂੰ ਵੀ ਦੱਸ ਦੇ ਆਪਣਾ।
ਹੈ ਮੇਰਾ ਤਾਂ ਪਤਾ ਹੀ ਹੈ ਸਾਰਿਆਂ ਨੂੰ, ਮੇਰਾ ਪਤਾ ਹੀ ਆ, ਮੇਰੀ ਤਾਂ ਸਾਡੀ ਵੀਡੀਓ ਦੇਖਦੇ ਸਾਡੇ ਤਾਂ
ਹਾਂ
ਉਹ ਸੂਟ ਵਾਲੇ ਦੇ ਪਰਚੀ ਲੈ ਲਈ ਲੈ ਲਈ ਸੀ, ਲੈ ਲਈ ਸੀ, ਲੈ ਲਈ ਸੀ।
ਕਿ ਹਾਂ ਲੈ ਲਈ ਤੀ ਮੈਂ ਵੀ ਬਾਈ ਮਖੌਲ ਨਹੀਂ ਕਰਦੇ ਹੈਗੇ।
ਹੂੰ ਹੂੰ
ਹੁਣ ਨਾਲ ਵੀ ਦੁਕਾਨ ਹੈ ਸਾਡੇ, ਬਹੁਤ ਫਰਕ ਹੈ,
ਪਰਚੀ ਚਾਹੀਦੀ,
ਹੂੰ ਹੂੰ
ਜ਼ਮੀਨ ਅਸਮਾਨ ਦਾ ਫਰਕ ਹੈ।
ਸੂਟ ਪਤਾ ਪਾ ਗਿਆ ਇੱਕ ਕਹਿੰਦੇ ਪਰਚੀ ਜੱਟੀ ਕਰੇ ਬਾ ਆ ਕੇ ਖੜੋ ਇੱਥੇ
ਕੋਈ ਨਾ ਕਹਾ ਕੇ ਸੀ ਇੱਕ ਮਿੰਟ
ਹਾਂ
ਤੁਹਾਡੇ ਕੋਲੇ।
ਵੀ ਬਾਈ ਕਈ ਬੱਸ ਉਲਝੀ ਹੋਈ ਆ, ਹੋਰ ਬੱਸ ਦੇ ਫੋਨ ਆਉਂਦੇ ਵਿੱਚ। ਚਲੋ ਠੀਕ ਆ ਬਾਈ, ਸਾਈਕਲ ਕਿਸੇ ਨੇ ਲੈਣਾ ਹੋਵੇ, ਛੋਟਾ ਬੜਾ ਜਿਹਾ ਜਿਹਾ ਮਰਜ਼ੀ ਸਾਈਕਲ ਹੋਵੇ।
ਹਾਂ ਹੂੰ
ਦੂਏ ਦਾ ਕਿਆ ਰੇਟ ਆ ਹੁਣ?
ਉਹ ਚਾਰ ਹਜ਼ਾਰ ਤੋਂ ਸ਼ੁਰੂ ਹੈ ਜੀ
ਬਸ ਚਾਰ ਹਜ਼ਾਰ ਤੇ ਬਾਈ ਸ਼ੁਰੂ ਹੈ, ਤੁਸੀਂ ਆਪੇ ਸਮਝ ਲਿਓ।
ਹੂੰ
ਚਾਰ ਹਜ਼ਾਰ ਤੇ ਜਿਹੜਾ ਸ਼ੁਰੂ ਹੈ, ਆਪਾਂ ਸੌਦਾ ਕਰਾ ਦਾਂਗੇ।
ਠੀਕ ਹੈ,
ਵੀ ਮਿਲਿਓ ਭਾਈ Bharat
Bharat cycle store ਜੀ।
Bharat cycle store ਵਾਲਿਆਂ ਦੇ।
ਠੀਕ ਹੈ। ਉਹ ਬਾਈ ਇੱਥੇ ਤਾਂ ਸ਼ੁਰੂ ਹੋ ਕੇ ਨਿਆਣਿਆਂ ਦਾ ਆਇਆ ਆਇਆ ਵਾਧਾ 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 ਵਾਧਾ, ਉਹ ਚਲੇ ਜਾਂਦਾ, ਗੱਡੀ ਪਰ ਆ ਜਾਂਦਾ, ਗੱਡੀ ਤੇ ਵੱਧ ਕੇ ਉਹ ਚਲੇ ਜਾਂਦਾ।
ਕਿਹੜੀ ਕਿਹੜੀ ਕੰਪਨੀ ਦਾ ਟੌਪ ਮਾਡਲ ਕਰਿਆ।
ਆ ਲੈਣੀ ਆ ਮੈਂ ਕਿਹਾ ਤਿੰਨ ਹੋ ਗਏ, ਦੇਖ ਲੈ।
ਨਹੀਂ ਨਹੀਂ, ਇਹ ਤਾਂ ਬਹੁਤ ਬੜਾ ਹੋ ਗਿਆ ਹੁਣ।
ਲਾਈਟਾ ਕਿੱਡਾ ਕਾ, ਉਹ ਨਾਲੇ ਬੈਠ ਕੇ ਚਲੇ ਜਾਉਂਗੇ ਤੁਸੀਂ ਤਿੰਨੇ। ਹੋ ਹੈ ਤਾਂ ਕੋਈ ਗੇਮ ਨਹੀਂ, ਬੈਟਰੀ ਹੀ ਆ ਬਸ, ਹੈਨਾ।
ਇਹ ਤਾਂ ਹੈ। ਹਾਂ ਹਾਂ, ਮੈਂ ਨਿਆਣਿਆਂ ਨੂੰ ਹੁੰਦਾ ਵੀ।
ਤੇਰਾ ਬਾਈ ਸੌਦਾ ਹੋ ਗਿਆ,
ਸੌਦਾ ਕਰੇਂਗੇ ਹੁਣ ਆ ਜਾਣ ਬਾਕੀ ਵੀ, ਜਿਹਨੇ ਲੈਣੇ ਚਲਾਉਣੇ ਆ ਉਹਦਾ ਆ ਜਾਣ।
ਦੇਖ ਲਾ, ਨਹੀਂ ਬੰਦਾ ਬੁਲਾ ਲੈਂਦੇ ਅਸੀਂ ਸੌਦੇ ਵਾਲਾ ਤਾਂ
ਅੱਛਾ, ਨਿਆਣੇ ਨਿਆਣੇ ਆਉਂਦੇ ਆ।
ਫੇ ਬੁਲਾ ਲੈਣਾ ਆਪਾਂ ਨੇ ਜਿਹੜੇ
ਤਾਂ ਦੇਖੀ ਹੁਣ ਉਹ ਚ ਪਾਉਣਾ ਹੀ ਵੀ।
ਪੈਸੇ ਵੀ ਉਹਨੇ ਕਰੂੰਗੇ ਵੀ ਪਾਣੀ ਮਾੜਾ ਜੀ।
ਤੁਹਾਨੂੰ ਦੱਸਿਆ ਤਾਂ ਹੈਗਾ ਵੀ ਹੁਣ। ਅੱਛਾ, ਦੱਲੀ ਮਾਲਾਂ ਤੇ ਬਾਈ ਫੋਨ ਆ ਗਿਆ ਕਿ ਹੁਣ ਤਾਂ ਬੰਦ ਹੋ ਗਿਆ, ਹੁਣ ਤਾਂ ਹਟ ਜਾ।
ਦੱਲੀ ਹੁਣ ਤਾਂ ਕਿਹੜਾ ਛੱਡ ਮੜਾ ਜਾ, ਉਹ ਵਿੱਚ ਨਾ ਲਿਆ।
ਹਾਂ,
ਲਓ ਜੀ, ਟੈਸਟ ਡਰਾਈਵ ਚੱਲਦੀ ਆ।
ਜਮਾ ਹੀ ਨਹੀਂ ਰੋਕਦੀ ਸੀ ਬਾਈ, ਬ੍ਰੇਕਾਂ 'ਚ ਫਰਕ ਆ।
ਕਿਵੇਂ ਬ੍ਰੇਕ? ਅੱਛਾ, ਲਓ ਜੀ, ਦਲਵੀਰ ਗਿਆ ਹੁਣ ਲੈਣਾ। ਚਕਾ ਲੈਂਦੇ ਮਾੜੀ ਮਾੜੀ ਬ੍ਰੇਕ ਫਿਰ।
ਹਾਂ, ਡਿਸਕ ਬ੍ਰੇਕ ਆ, ਨਹੀਂ ਤਾਂ ਤਾਂ ਹੀ ਰੋਕਣਾ ਚਾਹੀਦਾ, ਉਹ ਉੱਪਣਾ ਰੋਕਦੀ ਉਹ ਨਹੀਂ।
ਹਾਂ ਹਾਂ। ਹੈਲੋ ਹੈਲੋ, ਹਾਂ
ਇਹ ਰੁਕਣਾ ਚਾਹੀਦਾ ਲੱਤਾਂ ਕਹੇ
ਹਾਂ, ਰੋਕਣਾ ਚਾਹੀਦਾ।
ਹੈਂ,
ਕਹਿ ਉਹਨੂੰ, ਕਹਿ ਬਈ
ਬਾਈ, ਇਹ ਘੱਟ ਲੱਗਦੀਆਂ, ਘੱਟ ਲੱਗਦੀਆਂ ਬ੍ਰੇਕਾਂ।
ਠੀਕ ਹੈ ਠੀਕ ਹੈ।
ਬ੍ਰੇਕਾਂ।
ਲਓ ਜੀ, ਬ੍ਰੇਕ ਘੱਟ ਹੈ ਥੋੜੀ ਜੀ, ਉਹ ਚਕਾ ਦੀ ਮਾੜੀ ਜੀ। ਹਾਂ ਦਲਵੀਰ, ਕਿਵੇਂ ਹੈ?
ਚੱਲਦਾ ਬਾਈ ਕਹਿੰਦਾ ਘੱਟ ਆ।
ਅੱਛਾ,
ਬਾਈ ਦੇ ਪੈਰਾਂ 'ਚ ਰੋਕੀ ਮੈਂ ਰੁਕੀ ਨਹੀਂ।
ਹਾਂ ਹਾਂ। ਹੋਰ ਕਮਲ ਜੀ, ਤੇਰਾ ਹੋ ਗਿਆ ਸੌਦਾ ਕਿ ਨਹੀਂ ਹਲੇ?
ਹਾਂਜੀ, ਮੇਰੇ ਬੰਦੇ ਆ ਰਹੇ ਨੇ, ਹੂੰ, ਜਿਹੜੇ ਮੇਨ ਆਪਰੇਟਰ ਆ ਇਹਨਾਂ ਦੇ, ਉਹ ਆ ਰਹੇ,
ਅੱਛਾ, ਠੀਕ ਹੈ। ਹਾਂ ਹਾਂ, ਜਿਹਨਾਂ ਨੇ ਚਲਾਉਣੀ ਹੈ।
ਜਿਹਨਾਂ ਨੇ ਚਲਾਉਣੀ ਡਰਾਈਵਰ
ਉਹ ਆ ਰਹੇ ਆ ਜੀ।
ਬਾ, ਇੰਨਾ ਕੁ ਫਰਕ ਹੁੰਦਾ ਇਹਦਾ।
ਹਾਂ, ਖੜੀ ਆ ਜੀ ਫਰੋਮ ਤੇ। ਲਓ ਜੀ, ਚੁਕਾਤੀ ਬ੍ਰੇਕ ਮਾ ਮੜੀ। ਲਓ ਜੀ, ਕਮਲ ਵਾਲੇ ਵੀ ਸਾਈਕਲ ਹੋ ਗਏ ਤਿਆਰ।
ਬੰਦੇ ਆ ਜਾਣ, ਉਹ
ਹਲ ਹੋ ਗਿਆ ਜੋੜਾ ਤਿਆਰ।
ਹੋ ਗਿਆ ਤੁਹਾਡਾ ਤਿਆਰ, ਗਿਣੇ ਗਿਣ ਤੇ ਤਿਆਰੀ ਆ।
ਚਲ ਵਧੀਆ। ਮਾੜੀ ਜਿਹੀ ਨਿਸ਼ਾਨੀ ਲਾ ਦੀ ਐਵੇਂ।
ਤੇ ਫੇਰ ਸਾਹਿਬ ਕਹਿੰਦੇ, ਇਹ ਪਤਾ ਕੀ ਕਹਿੰਦੇ?
ਹਾਂ,
ਕਹਿੰਦੇ ਹੋਰ ਸਭ ਕੁਝ ਠੀਕ ਆ ਭਾਈ, ਇੰਜਣ 'ਚੋਂ ਆਵਾਜ਼ ਨਾ ਆਵੇ।
ਅੱਛਾ।
ਆਹ ਲਾਈਟ ਤਾਂ ਲਾ ਦੇ ਯਾਰ, ਤੂੰ ਇਹਨੂੰ ਲਾਈ ਨਹੀਂ ਹੈ।
ਕਿਹੜੀ ਨੂੰ
ਹਾਂ ਬਾਈ, ਰੌਂਡੀ ਨਾ ਕਰੋ ਯਾਰ, ਦਰਾਸਾ ਪੈ ਜੂ।
ਰੌਂਡੀ ਕਰ ਗਏ
ਇਹਦੇ ਪਿੱਛੇ ਕਲੇਸ਼ ਹੋ ਜਾਣਾ।
ਆ
ਇਹ, ਘਰਾਂ ਜਾ ਕੇ ਪਤਾ ਲੱਗਿਆ ਬਸ ਇੰਨੇ ਜੇ ਗੱਲ ਬਣ ਜਾਣੀ।
ਨਹੀਂ ਤੈਂ ਵੀ ਮਾੜਾ ਮੋਟਾ ਰੰਗ ਦਾ ਫਰਕ ਲੈ ਲੈਂਦਾ।
ਇਹ ਕਹਿੰਦੀ ਖੋਲ ਲੋ
ਮੈਂ ਕਿਹਾ ਚੱਲ ਦੋ ਇੱਕ ਜੇ ਠੀਕ ਆ, ਨਹੀਂ ਫਿਰ ਦੋ ਜਣੇ ਕਹਿਣਗੇ ਮੈਂ ਉਹ ਕਲਰ ਲੈਣਾ, ਮੈਂ ਉਹ ਲੈਣਾ।
ਅੱਛਾ,
ਨਾ, ਇਹ ਵੀ ਗੱਲ
ਜਣੀ ਉਹਨਾਂ ਨੂੰ ਇੱਕ ਹੋਰ ਕੰਮ ਕਰੀ, ਉਹਨਾਂ ਨੂੰ ਬਿਨਾਂ ਪੁੱਛਦੇ ਆਪ ਨਿਸ਼ਾਨੀ ਲਾ ਦੀ ਮਾੜੀ ਜੀ ਕੋਈ।
ਲੋੜੇ ਨਹੀਂ, ਉਹਨਾਂ ਨੂੰ ਆਪੇ ਹੱਥ ਲੱਗ ਜਾਂਦਾ।
ਐਂ ਤਾਂ ਐਂ ਤਾਂ ਉਹਨਾਂ ਨੇ ਆਪੇ ਉਹਨਾਂ ਨੂੰ ਆਪਣੀ ਉਹ ਤੱਕ ਬਾਈ ਇੰਨੀ ਜ਼ਿਆਦਾ ਹੋ ਜਾਣੀ ਨਾ।
ਨਹੀਂ, ਹੱਥ ਨਹੀਂ, ਕਿਤੇ ਦੂਆ ਕਿਤੇ ਦੂਆ ਮਾੜਾ।
ਉਹਨਾਂ ਨੂੰ ਕਹਿੰਦੇ ਜਾਂ ਤਾਂ ਲਾਈਟ ਹੀ ਖੋਲ ਲਾ ਤੇ ਨਹੀਂ ਇਹਨੂੰ ਖੋਲ ਲੋ।
ਹਾਂ,
ਆਓ ਫਿਰ
ਵੈ ਸਾਡੇ ਵਾਲੀ ਬੋਤਲ ਰਹਿ ਗਈ ਯਾਰ, ਉਹ ਬੋਤਲ ਪੁੱਛਣੀ ਆ ਉਹਨੂੰ। ਲਓ ਜੀ, ਇੱਧਰ ਹੋਰ ਪਹੁੰਚ ਗਏ ਬੰਦੇ। ਥੋੜਾ ਚਲਾਨ ਚਲਾਨ ਕਰਾਉਣਾ ਤੁਹਾਡਾ। ਹੋਰ ਫਸ। ਲਓ ਜੀ, ਗੱਡੀਆਂ ਖਰੀਦ ਲਈਆਂ ਆ, ਦੋ ਕਮਲ ਨੇ ਖਰੀਦ ਲਈਆਂ। ਹਾਂ ਹਾਂ, ਮੈਂ ਲੈ ਲਈ, ਉਹ ਦੇਖ ਤਿਆਰ ਹੁੰਦੀ ਹੈ।
ਤੂੰ ਵੀ ਲੈ ਲੈ ਕੋਈ। ਉਹ ਚਲਾ ਕੇ ਦੇਖੀ ਦੀ ਬ੍ਰੇਕਾਂ ਘੱਟਦੀਆਂ।
ਕਿਹੜਾ ਹੀਰੋ?
ਪਤਾ ਨਹੀਂ ਕਿਹੜੀ ਕੰਪਨੀ ਦਾ, ਕੰਪਨੀ ਘਰ ਜਾ ਕੇ ਦੇਖੂਗੇ।
ਆਏ ਵੀ ਕਾਹਦੇ ਪਰ ਤੁਸੀਂ? ਕਲਿਆਣੀ ਦਾ।
ਆਏ ਮੋਟਰਸਾਈਕਲ ਤੇ ਆ।
ਹਾਂ, ਤੈਨੂੰ ਲੈ ਕੇ ਕਿਹਣਾ ਜਾਉਂਗੇ?
ਉਹ ਤੈਨੂੰ ਤੁਸੀਂ ਤਾਂ ਹੀ ਬੁਲਾਇਆ ਤੁਹਾਨੂੰ ਵੀ ਐ ਕਮਲ ਕਿ ਤੁਹਾਨੂੰ ਤਾਂ ਹੀ ਬੁਲਾਇਆ, ਛੱਡ ਕੇ ਆਉਂਗੇ।
ਐ ਬੰਦਰ ਹੁਣ ਮੌਕੇ ਪਰ ਆਏ ਇੱਕ ਇੱਕ ਪਰ ਬੈਠੋ। ਡਰਿਆ ਕਾਹਦੇ ਦਾ ਤੂੰ?
ਡਰਿਆ ਮੈਂ ਇੱਕੋ ਲੱਖ ਡਰ ਗਿਆ, ਮੈਂ ਕਿਹਾ ਪਿੱਛੇ ਖਾਣੀ ਵੱਜੇ ਆ ਗਏ ਕੋਈ। ਥੋੜਾ ਕਰਾਉਣਾ ਚਲਾਣਾ ਤੁਹਾਡਾ।
ਇਹਨੂੰ ਬੁਲਾਉਨੇ ਆ, ਤੂੰ ਵੀ ਡਰ ਕੇ ਆ ਗਏ ਜੀ।
ਰਹਿਮਤ, ਉਹ ਬੋਤਲ ਵੀ ਲਵਾਉਣੀ ਹੈ? ਹੈਂ,
ਤੇ ਪਹਾੜਾਂ ਨੂੰ ਜਾਣਾ ਤੂੰ ਘਰਾਂ ਚਲਾਉਣਾ ਦਾ।
ਲਵਾਉਣਾ ਯਾਰ, ਖੜ ਜਾ।
ਖਿੱਚ ਖਿੱਚ, ਉਹ ਇੰਨੀ ਹੌਲੀ ਇਹਦੇ ਇਹਦੇ ਵੱਧ ਸਪੀਡ ਦਾ ਮੈਂ ਲਿਆਇਆ। ਲਓ ਬਾਈ, ਐ ਨਾ ਕਹਿ ਦਿਓ ਵੀ ਮੁੰਡਾ ਸਿਰੇ ਤੇ ਲਿਆਇਆ ਚਲਾ ਕੇ ਵੀ ਆ ਮੋਟਰਸਾਈਕਲ ਬੈਠੇ ਆ। ਇਹਨੂੰ ਆਪਣੇ ਏਰੀਆ ਜਾ ਕੇ ਦਿੱਤਾ ਵੀ ਖਿੱਚ ਮੜਾ ਜਾ। ਹੁਣ ਹੁਣ ਸਾਡਾ ਸਾਹ ਥੱਕ ਗਿਆ।
ਚਲਾਇਆ ਹੈਗਾ ਥੋੜਾ ਦੇਰ ਬਾਅਦ ਚਲਾਇਆ ਤਾਂ ਵੀ ਹੁਣ।
ਅੱਛਾ,
ਹਾਂ,
ਚੱਲ ਚੱਲ ਖਿੱਚ, ਚੱਲ ਹੁਣ ਤਾਂ ਧਰਾਈ ਹੋ ਬਿੰਦਰ, ਨਾਲੇ ਆਪਣਾ ਏਰੀਆ ਆ ਗਿਆ।
ਇਹ ਆ ਬੋਲ ਤੁਰ ਰਹੀ ਆ, ਉਹ ਤੱਕ ਪਹੁੰਚ ਜਾਣਾ, ਮਸੂਆ ਟੱਪ ਜਾਣਾ।
ਹਾਂ
ਆਏ ਅੰਦਰ ਅੰਦਰ ਰੰਗ ਨੂੰ ਬੁਲਾ ਰਹੀ। ਤੇਲ ਚੋਕੇ ਲੱਗੇ ਸਵਾਗਤ ਕਰਨ। ਬਸ ਥੋੜਾ ਦੂਰ ਸੇ ਪਾਇਆ ਉਹ ਵੀ ਇੱਕ ਮਿੰਟ, ਬਹੁਤ ਕਾਲੀ ਹੈ। ਚੱਲ ਵੀ ਲੈ ਆਓ ਉੱਥੇ ਅੰਦਰ। ਹਾਂ, ਲਓ ਜੀ, ਲਿਆਂਦਾ ਭਾਈ ਸਾਈਕਲ ਤੇ ਏਸੀ ਵੀ ਆ ਰਿਹਾ ਏ, ਉਹ ਰਸਤੇ 'ਚ ਹਲੇ।
ਹੂੰ ਹੂੰ
ਤੇ ਬਾਕੀ ਹੁਣ ਕੱਲ੍ਹ ਨੂੰ ਜਨਮ ਦਿਨ ਹੈ ਇਹਦਾ।
ਹੂੰ ਪੰਦਰਾਂ।
ਹਾਂ, ਚਲ ਆਏ ਆ ਵੀ ਕੱਲ੍ਹ ਨੂੰ ਕਈ ਵਾਰ ਫਿਰ ਮੌਕੇ 'ਤੇ ਜਾ ਨਹੀਂ ਹੁੰਦਾ, ਚੀਜ਼ ਮਿਲਦੀ ਨਹੀਂ।
ਬਿਲਕੁਲ ਬਿਲਕੁਲ। ਹੂੰ
ਹੁਣ ਆਏ ਵੀ ਏਸੀ ਵੀ ਫਿੱਟ ਹੋ ਜਾਊਗਾ ਜੇ ਦੇਖਦੇ ਹਾਂ ਜੇ ਕਰਤਾ ਉਹਨੇ।
ਹੂੰ ਠੀਕ ਹੈ ਜੀ,
ਚਲੋ ਠੀਕ ਹੈ ਜੀ, ਮੇਰੀ ਵੀਡੀਓ ਇੱਥੇ ਤੱਕ ਸੀ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।